ਜੀ। ਸਾਹਿਬਜ਼ਾਦੇ ਦੇ ਨਾਮ ਪਤਾ ਹੈ ਜੀ?
ਨਹੀਂ।
ਸਿੱਖ ਫੈਮਿਲੀ ਚੋਂ ਬਿਲੋਂਗ ਕਰਦੇ ਹੋ, ਨਾਮ ਯਾਦ ਹੋਣੇ ਚਾਹੀਦੇ ਆ ਜੀ।
ਹਾਂਜੀ ਹਾਂਜੀ। ਨਾਮ ਨਾਮ ਤੇ ਬੜੇ ਨਹੀਂ ਹੈ। ਮੈਂ ਮੈਂ ਰਹਿੰਦਾ ਜੰਮੂ, ਜੰਮੂ ਪੰਜਾਬੀ ਘੱਟ ਵੱਧ ਹੀ ਹੈ। ਹਾਂਜੀ।
ਇੱਥੇ ਜੰਮੂ ਤੋਂ ਆਏ ਹੋ ਤੁਸੀਂ?
ਹਾਂਜੀ, ਮੈਂ ਜੰਮੂ ਤੋਂ ਆਇਆ।
ਦੇਖ ਸਕਦੇ ਹੋ ਜੰਮੂ ਤੋਂ ਆਏ ਆ, ਫਿਰ ਵੀ ਸਾਹਿਬਜ਼ਾਦੇ ਦੇ ਨਾਮ ਨਹੀਂ ਪਤਾ। ਕਾਰਨ ਕੀ ਹੈ? ਅਸੀਂ ਪੜ੍ਹਦੇ ਹਾਂ ਅਕਸਰ, ਸਾਨੂੰ ਮੁਗਲਾਂ ਬਾਰੇ ਪੜ੍ਹਾਇਆ ਜਾਂਦਾ ਕਿਤਾਬਾਂ ਦੇ ਵਿੱਚ, ਸਾਨੂੰ ਸਿੱਖਾਂ ਬਾਰੇ ਕਿਉਂ ਨਹੀਂ ਪੜ੍ਹਾਇਆ ਜਾਂਦਾ? ਸਾਡੀਆਂ ਸ਼ਹਾਦਤਾਂ ਬਾਰੇ ਕਿਉਂ ਨਹੀਂ ਪੜ੍ਹਾਇਆ ਜਾਂਦਾ ਜੀ?
ਪਤਾ ਨਹੀਂ।
ਹੱਸ ਕੇ ਇਹ ਗੱਲ ਆਖ ਦੇਣੀ।
ਨਾਮ ਮੇਰਾ ਜਸਵੀਰ।
ਜਸਬੀਰ, ਪੂਰਾ ਨਾਮ ਕੀ ਹੈ ਜੀ?
ਇਹੋ ਹੀ ਹੈ ਜੀ।
ਜਸਬੀਰ ਸਿੰਘ ਲੱਗਦਾ ਨਾਮ।
ਹਾਂਜੀ, ਜਸਵੀਰ ਸਿੰਘ।
ਸਿੱਖ ਫੈਮਿਲੀ ਚ ਬਿਲੋਂਗ ਕਰਦੇ ਹੋ, ਕਿਹੜੇ ਦਿਨ ਚੱਲ ਰਿਹਾ ਜੀ?
ਹਾਂਜੀ ਹਾਂਜੀ। ਦੱਸ।
ਸਾਹਿਬਜ਼ਾਦੇ ਦੇ ਨਾਮ ਪਤਾ ਹੈ ਜੀ?
ਨਹੀਂ ਭਾਈ, ਸੌਰੀ। ਫਤਿਹ ਨਹੀਂ ਭਾਈ, ਫਤਿਹ- ਫਤਿਹ ਸਿੰਘ।
ਬੜੇ ਬਾਬਾ ਫਤਿਹ ਸਿੰਘ ਜੀ।
ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਤੇ ਜੁਝਾਰ ਸਿੰਘ ਜੀ।
ਬਾਬਾ
ਹਾਂਜੀ।
ਦੁਬਾਰਾ ਬੋਲਿਓ ਇੱਕ ਵਾਰੀ।
ਸੌਰੀ ਭਾਈ, ਨਹੀਂ ਆਉਂਦਾ ਚਲੋ।
ਸਾਨੂੰ ਸੋਰੀ ਨਹੀਂ ਆਖਣੀ, ਇਹ ਵੱਡੀ ਸ਼ਹਾਦਤ ਹੈ। ਅਸੀਂ ਉਹਨਾਂ ਨੂੰ ਕੀ ਮੂੰਹ ਵਿਖਾਵਾਂਗੇ ਜੋ ਸਾਡੇ ਲਈ ਪੱਗਾਂ ਦੇ ਕੇ ਗਏ ਆ, ਸਾਨੂੰ ਸਾਡੇ ਲਈ ਮਾਣ ਉੱਚਾ ਕਰਕੇ ਗਏ। ਵੀਰ ਜੀ, ਕੀ ਲੱਗਦਾ ਹੈ, ਸਾਹਿਬਜ਼ਾਦਾ ਦੇ ਨਾਮ ਤੁਹਾਨੂੰ ਯਾਦ ਹੈ? ਅੱਜ ਬਹੁਤ ਸਾਰੀ ਸੰਗਤ ਹੈ ਇੱਥੇ ਜਿਨ੍ਹਾਂ ਨੂੰ ਇਤਿਹਾਸ ਨਹੀਂ ਯਾਦ, ਨਾਮ ਨਹੀਂ ਯਾਦ। ਅੱਜ ਅੱਠ ਪੋਹ ਦੀ ਦਿਨ ਹੈ ਜਿੱਥੇ ਵੱਡੇ ਸਾਹਿਬਜ਼ਾਦੇ ਦੀ ਸ਼ਹਾਦਤ ਹੋਈ ਚਮਕੌਰ ਦੀ ਗੜੀ ਦੇ ਵਿੱਚ। ਇੱਕ ਪਾਸੇ ਸਕਰੀਨਾਂ ਲੱਗੀਆਂ ਜਿੱਥੇ ਭਗਵੰਤ ਮਾਨ ਸਾਹਿਬ ਦੀ ਐਡ ਚੱਲਦੀ ਹੈ। ਲੱਗਦਾ ਨਹੀਂ ਇੱਥੇ Chaar Sahibzaade ਫਿਲਮ ਚਲਾ ਦੇਣੀ ਚਾਹੀਦੀ?
ਹਾਂਜੀ ਹਾਂਜੀ ਹਾਂਜੀ, ਜ਼ਰੂਰ, ਹਾਂਜੀ ਭਾਜੀ।
ਕਾਰਨ ਕੀ ਸਮਝਦੇ ਹੋ ਕਿ ਇਤਿਹਾਸ ਨਹੀਂ ਪਤਾ? ਤੇਰਾਂ ਤੋਂ ਚੌਦਾਂ ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਪਾ ਜਾਣੀ। ਅੱਜ ਵੀ ਗੱਲ ਕਰਦੇ ਆ ਗੱਚ ਭਰ ਆਉਂਦਾ ਹੈ, ਕਿਤੇ ਨਾ ਕਿਤੇ ਸਾਡਾ ਵੀ ਮਨ ਭਾਵੁਕ ਹੋ ਜਾਂਦਾ ਹੈ ਗੱਲਬਾਤ ਕਰਦੇ ਆ, ਕਿਉਂਕਿ ਸ਼ਬਦ ਜਦ ਅਸੀਂ ਉਹ ਲੈਂਦੇ ਆ ਤਾਂ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਉਹ ਗੱਲਾਂ ਆ ਜਾਂਦੀਆਂ ਨੇ ਜੋ ਅਸੀਂ ਉਸ ਸਤਾਰਾਂ ਸੌ ਚਾਰ ਈਸਵੀ ਦੀ ਯਾਦ ਕਰਦੇ ਆ ਸਾਹਿਬਜ਼ਾਦਿਆਂ ਦੀ। ਸੋ ਮਾਫੀ ਚਾਹੁੰਦੇ ਹਾਂ ਕਿਉਂਕਿ ਸਾਡਾ ਵੀ ਕਿਤੇ ਨਾ ਕਿਤੇ ਗੱਚ ਭਰ ਆਉਂਦਾ ਇਹਨਾਂ ਗੱਲਾਂ ਦੇ ਵਿੱਚ। ਸੋ
ਦੀ ਐਡ ਚੱਲਦੀ।
ਤੇ ਐਲ ਸੀ ਡੀ ਤੇ ਭਗਵੰਤ ਮਾਨ ਦੀ ਐਡ ਚੱਲਦੀ ਨੇ ਤੇ ਇੱਥੇ ਗੁਰਬਾਣੀ ਚੱਲਦੀ ਚੱਲਣੀ ਚਾਹੀਦੀ ਹੈ।
ਅੱਗੇ ਗੁਰਬਾਣੀ ਚੱਲਦੀ ਸੀ, ਹੁਣ ਬੰਦ ਕਰਤੀ, ਫੇਰ ਹੁਣ ਚਲੋ ਇੰਨਾ ਕੁ ਚੱਲਣ ਲੱਗ ਪਈ ਆ। ਆ ਹੁਣ ਵੇਖੋ, ਹੁਣ ਗੁਰਬਾਣੀ ਚੱਲਦੀ ਪਈ ਆ ਨਾ, ਉਹ ਥੋੜਾ ਟਾਈਮ ਜੇ ਵੱਧ ਤੋਂ ਵੱਧ ਅੱਧਾ ਘੰਟਾ ਬਾਅਦ 'ਚ ਗੁਰਬਾਣੀ ਬੰਦ ਹੋ ਜਾਣੀ।
ਭਗਵੰਤ ਮਾਨ ਸਾਹਿਬ ਦੀ ਐਡ ਚੱਲੇਗੀ, ਰਣਵੀਰ ਸਿੰਘ, ਸਲਮਾਨ ਖਾਨ ਆਉਣਗੇ ਸਕਰੀਨਾਂ ਤੇ।
ਉਹੀ ਹਿਸਟਰੀ, ਉੱਥੇ ਹਿਸਟਰੀ ਵਿਖਾਉਣ। ਆਹ ਚਾਰ ਦਿਨ ਜਿਹੜੇ ਦਸ ਦਿਨ ਹੈਗੇ ਆ, ਉੱਥੇ ਹਿਸਟਰੀ ਵਿਖਾਉਣ, ਸਾਰੀ ਸੰਗਤ ਨੂੰ ਪਤਾ ਲੱਗੇ ਵੀ ਹਾਂ ਵੀ ਇਹ ਚੀਜ਼ ਹੋਈ ਆ।
ਜਿਹੜੀ ਬਾਹਰੋਂ ਵੀ ਸੰਗਤ ਆਉਣ ਵਾਲੀ, ਉਹਨਾਂ ਨੂੰ ਵੀ ਪਤਾ ਲੱਗਦਾ ਵਾ।
ਕਿਹੜੇ ਦਿਨ ਚੱਲ ਰਹੇ ਪਤਾ ਜੀ?
ਇਹ ਸ਼ਹੀਦੀ ਦਿਨ ਚੱਲਦੇ ਜੀ।
ਸਾਹਿਬਜ਼ਾਦੇ ਦੇ ਨਾਮ ਪਤਾ ਵੀਰ ਜੀ?
ਜੀ ਹਾਂਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਦੱਸ ਦਿਓ ਇੱਕ ਵਾਰੀ। ਕਿਆ ਕਿਆ ਬਾਤ ਹੈ। ਅਸੀਂ ਅੱਜ ਦੇਖਦੇ ਹਾਂ ਕਾਫੀ ਨੌਜਵਾਨ ਵੀ ਆ, ਚਾਹੇ ਬੱਚੇ ਵੀ ਆ, ਸਾਹਿਬਜ਼ਾਦੇ ਦੇ ਨਾਂ ਨਹੀਂ ਪਤਾ। ਕਾਰਨ ਕੀ ਲੱਗਦਾ ਤੁਹਾਨੂੰ?
ਇਹ ਕਾਰਨ ਨਿਆਣਿਆਂ ਨੂੰ ਪਹਿਲਾਂ ਤਾਂ ਪੇਰੈਂਟਸ ਨਹੀਂ ਸਿਖਾਉਂਦੇ ਜੀ, ਪਹਿਲਾਂ ਤਾਂ ਗਲਤੀ ਪੇਰੈਂਟਸ ਦੀ ਹੈ ਜੀ।
ਸਿੱਖ ਫੈਮਿਲੀ ਚੋਂ ਬਿਲੋਂਗ ਕਰਦੇ ਹੋ, ਦਾੜੀ ਕਿਉਂ ਕਟਾਉਂਦੇ ਹੋ ਜੀ?
ਭਾਜੀ ਉੱਦਾਂ ਮੈਂ ਹੈਗਾ ਮੋਨਾ ਜੀ।
ਹਾਂਜੀ, ਮੋਨਾ ਹੀ ਹੈ।
ਮੋਨਾ ਜੀ ਮੈਂ।
ਤੇ ਮਤਲਬ ਬੜੀ ਟੌਰ ਨਾਲ ਆਖ ਰਹੇ ਹੋ, ਸਿੰਘ ਲੱਗਦਾ ਨਾਮ ਪਿੱਛੇ ਤੇ ਮੋਨੇ ਆ ਅਸੀਂ।
ਨਾ ਨਾ ਜੀ, ਸਰਦਾਰ ਨਾ ਨਾ ਜੀ।
ਟੌਰ ਨਾਲ ਆਖਦੇ ਹੋ। ਫਿਰ ਦਸਤਾਰ ਕਿਉਂ ਸਜਾਈ ਹੈ? ਮਤਲਬ ਫਿਰ ਕੇਸ ਵੀ ਰੱਖੀ ਨਾ ਅਸੀਂ, ਠੰਡ ਤੋਂ ਬਚਣ ਵਾਸਤੇ ਬੰਨੀ ਹੈ?
ਹਾਂਜੀ, ਰੱਖਣੇ ਜੀ। ਨਾ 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 ਜੀ।
ਫਿਰ ਕਾਹਦੇ ਲਈ ਬੰਨੀ ਹੈ?
ਬਸ ਜੀ ਮੱਥਾ ਟੇਕਣਾ ਤਾਂ ਨਹੀਂ, ਕੇਸ ਰੱਖਣੇ ਆ ਹੁਣ, ਕੇਸ ਰੱਖਣੇ।
ਮੱਥਾ ਟੇਕਣ ਵਾਸਤੇ। ਕਿੰਨੀ ਉਮਰ ਹੈ ਤੁਹਾਡੀ?
ਸੋਲਾਂ ਸਾਲ ਜੀ।
ਸੋਲਾਂ ਸਾਲ। ਹਲੇ ਸੋਚ ਰਹੇ ਹੋ ਕੇਸ ਰੱਖਣੇ?
ਨਾ ਨਾ ਜੀ, ਬਸ ਰੱਖਣੇ ਕਰ ਦੇਣੇ ਸ਼ੁਰੂ ਹੁਣ ਤੇ।
ਘਰਦਿਆਂ ਨੇ ਰੱਖੇ ਹੋਏ ਆ?
ਹਾਂਜੀ।
ਤੁਸੀਂ ਕਿਉਂ ਕਟਾ ਲਏ ਫਿਰ?
ਬਸ ਰੱਖ ਲੈਣੇ।
ਘਰਦਿਆਂ ਨੇ ਆਖਿਆ ਕਟਾ ਲਓ?
ਨਾ ਨਾ ਜੀ।
ਮਰਜ਼ੀ ਨਾਲ ਹੀ?
ਹਾਂਜੀ।
ਕਿਸੇ ਨੇ ਆਖਿਆ ਸੀ ਕੱਟਣ ਨੂੰ ਜਾਂ ਉਤਰਾ ਹੀ ਆਪੇ ਕਟਾ ਲਏ?
ਆਪੇ ਜੀ। ਹਾਂਜੀ।
ਇਹ ਦੇਖ ਸਕਦੇ ਹੋ ਕਿ ਮਾਪਿਆਂ ਦੀ ਇੱਕ ਕਹਿਣੇ 'ਚ ਵੀ ਨਹੀਂ ਹੈ, ਬੱਚਾ ਕਹਿੰਦਾ ਮੈਂ ਆਪਣੀ ਮਰਜ਼ੀ ਨਾਲ ਹੀ ਕਟਾ ਲਈ।
ਸ਼ੁਰੂ ਤੋਂ ਹੀ ਕਟਾਏ ਤੇ ਜੀ ਤਾਂ।
ਅੱਛਾ, ਚਾਰ ਸਾਹਿਬਜ਼ਾਦਿਆਂ ਦੇ ਨਾਮ ਤਾਂ ਪਤਾ ਹੋਣਗੇ ਜੀ, ਸੁਣਾ ਦਿਓ ਇੱਕ ਵਾਰ।
ਹਾਂਜੀ। ਬਾਬਾ ਅਜੀਤ ਸਿੰਘ ਜੀ, ਬਾਬਾ ਫਤਿਹ ਸਿੰਘ, ਜ਼ੋਰਾਵਰ ਸਿੰਘ ਜੀ।
ਵੱਡੇ ਸਾਹਿਬਜ਼ਾਦੇ ਕਿਹੜੇ ਸੀਗੇ?
ਅਜੀਤ ਸਿੰਘ ਨਾਲੇ ਜੀ ਇਹ ਜ਼ੋਰਾਵਰ ਸਿੰਘ।
ਜੋਰਾਵਰ ਸਿੰਘ ਜੀ ਤੇ ਛੋਟੇ ਸੀਗੇ ਜੀ।
ਨਹੀਂ, ਹਾਂਜੀ, ਅਜੀਤ ਸਿੰਘ ਨਾਲ ਜੁਝਾਰ ਸਿੰਘ।
ਮੈਂ ਦੇਖ ਰਿਹਾ ਜਦੋਂ ਦਾ ਤੁਸੀਂ ਉੱਥੋਂ ਭੱਜਦੇ ਆ ਰਹੇ, ਤੁਸੀਂ ਫੋਨ ਦੇ ਵਿੱਚ ਸਰਚ ਕਰਦੇ ਹੋਵੋਗੇ।
ਨਾ ਨਾ ਜੀ, ਇੱਦਾਂ ਦਾ ਪਤਾ ਜੀ ਚਾਰ।
ਕਿੰਨੀ ਉਮਰ ਸੀ ਸਾਹਿਬਜ਼ਾਦਾ ਜੀ?
ਇਹ ਉਮਰ ਨਹੀਂ ਪਤਾ ਜੀ।
ਸੋਚਿਆ ਨਹੀਂ, ਕਿਉਂਕਿ ਸਿੱਖ ਫੈਮਿਲੀ ਚੋਂ ਬਿਲੋਂਗ ਕਰਦੇ ਹੋ, ਦਾੜੀ ਸ਼ਾਇਦ ਤੁਸੀਂ ਕਟਾਉਂਦੇ ਹੋ, ਕਦੇ ਸੋਚਿਆ ਨਹੀਂ ਕਿ ਦਾੜੀ ਨਾ ਕਟਾਈਏ, ਰੱਖੀਏ ਦਾੜੀ?
ਨਹੀਂ, ਸੋਚਦੇ ਤਾਂ ਹੈਗੇ ਜੀ। ਫਿਲਹਾਲ ਅੰਮ੍ਰਿਤ ਛਕਣ ਦਾ ਵੀ ਸੋਚਦੇ ਜੀ। ਵੈਸੇ ਮੇਰੇ ਫਾਦਰ ਸਾਹਿਬ ਨੇ ਵੀ ਅੰਮ੍ਰਿਤ ਛਕਿਆ ਵਾ ਜੀ। ਹਾਂਜੀ ਹਾਂਜੀ।
ਫਿਰ ਤੁਸੀਂ ਕਿਉਂ ਨਹੀਂ ਛਕਿਆ ਜੀ ਹਾਲੇ ਤੱਕ?
ਅਸੀਂ ਸੋਚ ਰਹੇ ਜੀ।
ਸੋਚ ਰਹੇ ਹੋ ਇਸ ਤਰ੍ਹਾਂ ਦਾ? ਫਿਰ ਬਾਬਾ ਅਜੀਤ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਸਾਰੇ ਸੋਚਦੇ ਰਹਿ ਜਾਂਦੇ, ਜੇਕਰ ਅਸੀਂ ਅੱਜ ਪੱਗਾਂ ਬੰਨ੍ਹ ਰਹੇ ਤਾਂ ਉਹਨਾਂ ਦੇ ਕਾਰਨ ਬੰਨ੍ਹ ਰਹੇ, ਦਾੜੀ ਵੀ ਰੱਖਣੀ ਚਾਹੀਦੀ ਹੈ ਸਾਨੂੰ।
ਹਾਂਜੀ ਹਾਂਜੀ, ਰੱਖਣੀ ਤਾਂ ਚਾਹੀਦੀ ਹੈ ਜੀ।
ਰੱਖੋਗੇ ਫਿਰ ਹੁਣ?
ਹਾਂਜੀ ਹਾਂਜੀ।
ਕਿਸ ਤਰੀਕੇ ਯਾਦ ਕਰ ਰਹੇ ਹੋ ਉਸ ਸ਼ਹਾਦਤਾਂ ਨੂੰ, ਕਿਉਂਕਿ ਬੜੀ ਵੱਡੀ ਕੁਰਬਾਨੀ ਆ, ਲਾਸਾਨੀ ਸ਼ਹਾਦਤ ਹੈ ਸਾਡੇ ਧਰਮ ਦੇ ਵਿੱਚ।
ਹਾਂਜੀ, ਅਸੀਂ ਤਾਂ ਜੀ ਰੋਜ਼ ਯਾਦ ਕਰਦੇ ਜੀ, ਤਾਂ ਵੀ ਸ਼ਹਾਦਤ ਵੀ ਸਾਡੇ ਵਾਸਤੇ ਦਿੱਤੀ ਵੀ ਜੀ, ਕੌਮ ਵਾਸਤੇ ਦਿੱਤੀ ਵੀ ਜੀ। ਹਾਂਜੀ।
ਅੱਜ ਕੱਲ੍ਹ ਭਾਜੀ ਫੋਨ ਚੱਲ ਗਏ ਜੇ, ਫੋਨਾਂ 'ਚ ਲੱਗੇ ਜੇ ਸਭ ਕੁਝ, ਇਹਨਾਂ ਇੱਧਰ ਹੀ ਧਿਆਨ ਹੈ, ਗੁਰੂ ਮਹਾਰਾਜ ਵੱਲ ਦਾ ਧਿਆਨ ਹੀ ਨਹੀਂ ਹੈਗਾ ਜੀ।
ਸਭ ਕੁਝ ਭਾਜੀ ਮਾਂ ਪਿਓ ਦਾ ਕਸੂਰ ਜੀ, ਜਿੰਨਾ ਚਿਰ ਕੋਈ ਦੱਸੂ ਨਹੀਂ ਆਪਣੇ ਬੱਚਿਆਂ ਨੂੰ ਤੇ ਫੇਰ ਹੀ ਆ ਜੰਮਦੇ ਨੂੰ ਫੋਨ ਫੜਾ ਕੇ ਵੀਡੀਓ ਚਲਾ ਦਿੰਦੇ ਬਸ। ਜਿੰਨਾ ਚਿਰ ਨਾਲੇ ਸਕੂਲ ਵੀ ਤੁਹਾਨੂੰ ਪਤਾ ਹਿਸਟਰੀ ਉਹਨਾਂ ਨੇ ਦੱਸਦੇ ਨਹੀਂ, ਸਕੂਲਾਂ ਹਿੰਦੀ ਸ਼ੁਰੂ ਕਰਦੀ, ਪੰਜਾਬੀ ਬੰਦ ਕਰਦੀ।
ਪੰਜਾਬੀ ਬਿਲਕੁਲ ਬੰਦ ਹੋ ਗਈ।
ਅਜੀਤ ਤੇ ਜੁਝਾਰ ਫਤਿਹ ਸਿੰਘ ਜੋਰਾਵਰ, ਚਾਰੇ ਮੌਤ ਨੂੰ ਵਿਆਹੁਣ ਸਿੰਘ ਚੱਲੇ। ਚਾਰ ਸਾਹਿਬਜ਼ਾਦੇ ਸ਼ਹੀਦੀ ਦਿਨ ਅੱਜ ਅੱਠ ਪੋੜ ਦੀ ਤਰੀਕ ਹੈ ਤੇ ਅੱਜ ਦੇ ਦਿਨ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀਗੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਸਤਾਰਾਂ ਸਾਲ ਦੀ ਉਮਰ ਦੇ ਵਿੱਚ ਅਜੀਤ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਅਤੇ ਜੁਝਾਰ ਸਿੰਘ ਜੀ ਦੀ ਉਮਰ ਸਿਰਫ ਚੌਦਾਂ ਸਾਲ ਦੀ ਸੀਗੀ। ਇਸ ਵੇਲੇ ਅਸੀਂ Amritsar ਦੇ ਵਿਰਾਸਤੀ ਮਾਰਗ ਦੇ ਉੱਤੇ ਮੌਜੂਦ ਹਾਂ, ਜਿੱਥੇ ਇਸ ਵੇਲੇ ਚਹਿਲ ਬਹਿਲ ਲੱਗੀ ਹੁੰਦੀ ਹੈ, ਲੋਕ ਤਸਵੀਰਾਂ ਖਿਚਾਉਣ ਲਈ ਆਉਂਦੇ ਆ ਤੇ ਕੁਝ ਆਪਣੇ ਮਨੋਰੰਜਨ ਦੇ ਲਈ ਆਉਂਦੇ ਆ। ਗੱਲਬਾਤ ਕਰਾਂਗੇ ਕਿ ਅਸੀਂ ਕਿੰਨਾ ਕੁ ਸਾਹਿਬਜ਼ਾਦਿਆਂ ਲਈ ਆਪਣੀ ਉਹਨਾਂ ਦੀ ਸ਼ਹਾਦਤਾਂ ਨੂੰ ਯਾਦ ਰੱਖ ਰਹੇ ਹਾਂ। ਤਾਂ ਪਹਿਲਾਂ ਤਾਂ ਇੱਕ ਵਾਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿੱਥੇ ਖਾਸ ਕਰ ਲੋਕ ਤਸਵੀਰਾਂ ਖਿਚਾਉਣ ਲਈ ਆਉਂਦੇ ਆ ਜਾਂ ਇੱਕ ਪਾਸੇ ਦੇਖ ਸਕਦੇ ਹੋ ਤਾਂ ਮਨੋਰੰਜਨ ਦੇ ਲਈ ਆਉਂਦੇ ਆ। ਗਿਲੇ ਸ਼ਿਕਵੇ ਖਾਸ ਕਰ ਸਾਡੇ ਉਹਨਾਂ ਦੇ ਨਾਲ ਰਹਿੰਦੇ ਆ ਜੋ ਸਿੱਖ ਧਰਮ ਚੋਂ ਬਿਲੋਂਗ ਕਰਦੇ ਹੋਣ ਤੇ ਇਤਿਹਾਸ ਬਾਰੇ ਜਾਣਕਾਰੀ ਨਾ ਰੱਖਦੇ ਹੋਣ। ਸਾਡੇ ਨਾਲ ਸਰਦਾਰ ਵੀਰ ਮੌਜੂਦ ਹੈ, ਗੱਲਬਾਤ ਕਰਦੇ ਹਾਂ, ਕਿਉਂਕਿ ਦੇਖਦੇ ਆ ਸਰ, ਦੇਖ ਸਕਦੇ ਹੋ ਕੈਮਰੇ ਤੋਂ ਪਿੱਛੇ ਭੱਜ ਜਾਂਦੇ ਆ। ਸੋ ਹੋਰ ਵੀਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਹਰਦੀਪ ਸਿੰਘ ਹੈ ਜੀ।
ਕਿਵੇਂ ਹੋ ਵੀਰ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ।
ਤੇ ਵੈਸੇ ਘੁੰਮਣ ਆਏ ਜਾਂ ਫੋਟੋ ਫੋਟੋ ਖਿੱਚਣ?
ਬਸ ਵੈਸੇ ਆਏ ਜੀ।
ਵੈਸੇ ਆਏ।
ਹਾਂਜੀ।
ਕਿਹੜੇ ਦਿਨ ਚੱਲ ਰਹੇ ਪਤਾ ਜੀ?
ਇਹ ਸ਼ਹੀਦੀ ਦਿਨ ਚੱਲਦੇ ਜੀ।
ਸਾਹਿਬਜ਼ਾਦੇ ਦੇ ਨਾਮ ਪਤਾ ਵੀਰ ਜੀ?
ਹਾਂਜੀ।
ਦੱਸ ਦਿਓ ਇੱਕ ਵਾਰੀ ਕੈਮਰੇ 'ਚ।
ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਕੀ ਬਾਤ ਹੈ। ਅਸੀਂ ਅੱਜ ਦੇਖਦੇ ਹਾਂ ਕਾਫੀ ਨੌਜਵਾਨ ਵੀ ਆ, ਚਾਹੇ ਬੱਚੇ ਵੀ ਆ, ਸਾਹਿਬਜ਼ਾਦੇ ਦੇ ਨਾਂ ਨਹੀਂ ਪਤਾ, ਕਾਰਨ ਕੀ ਲੱਗਦਾ ਤੁਹਾਨੂੰ?
ਇਹ ਕਾਰਨ ਨਿਆਣਿਆਂ ਨੂੰ ਪਹਿਲਾਂ ਤਾਂ ਪੇਰੈਂਟਸ ਨਹੀਂ ਸਿਖਾਉਂਦੇ ਜੀ, ਪਹਿਲਾਂ ਤਾਂ ਗਲਤੀ ਪੇਰੈਂਟਸ ਦੀ ਹੈ ਜੀ। ਹਾਂਜੀ।
ਕਦੇ ਸੋਚਿਆ ਨਹੀਂ, ਕਿਉਂਕਿ ਸਿੱਖ ਫੈਮਿਲੀ ਚੋਂ ਬਿਲੋਂਗ ਕਰਦੇ ਹੋ, ਦਾੜੀ ਸ਼ਾਇਦ ਤੁਸੀਂ ਕਟਾਉਂਦੇ ਹੋ, ਕਦੇ ਸੋਚਿਆ ਨਹੀਂ ਕਿ ਦਾੜੀ ਨਾ ਕਟਾਈਏ, ਰੱਖੀਏ ਦਾੜੀ ਅਸੀਂ?
ਹਾਂਜੀ ਹਾਂਜੀ। ਹਾਂਜੀ। ਨਹੀਂ, ਸੋਚਦੇ ਤਾਂ ਹੈਗੇ ਜੀ, ਫਿਲਹਾਲ ਅੰਮ੍ਰਿਤ ਛਕਣ ਦਾ ਵੀ ਸੋਚਦੇ ਜੀ। ਵੈਸੇ ਮੇਰੇ ਫਾਦਰ ਸਾਹਿਬ ਨੇ ਵੀ ਅੰਮ੍ਰਿਤ ਛਕਿਆ ਵਾ ਜੀ।
ਅੱਛਾ, ਕਿਆ ਹੋਇਆ ਫਿਰ?
ਹਾਂਜੀ ਹਾਂਜੀ।
ਤੁਸੀਂ ਕਿਉਂ ਨਹੀਂ ਛਕਿਆ ਜੀ ਹਾਲੇ ਤੱਕ?
ਅਸੀਂ ਸੋਚ ਰਹੇ ਜੀ।
ਸੋਚ ਰਹੇ ਹੋ ਇਸ ਤਰ੍ਹਾਂ ਦਾ? ਫਿਰ ਬਾਬਾ ਅਜੀਤ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਸਾਰੇ ਸੋਚਦੇ ਰਹਿ ਜਾਂਦੇ, ਜੇਕਰ ਅਸੀਂ ਅੱਜ ਪੱਗਾਂ ਬੰਨ੍ਹ ਰਹੇ ਤਾਂ ਉਹਨਾਂ ਦੇ ਕਾਰਨ ਬੰਨ੍ਹ ਰਹੇ, ਦਾੜੀ ਵੀ ਰੱਖਣੀ ਚਾਹੀਦੀ ਹੈ ਸਾਨੂੰ।
ਹਾਂਜੀ ਹਾਂਜੀ, ਰੱਖਣੀ ਤਾਂ ਚਾਹੀਦੀ ਹੈ ਜੀ।
ਰੱਖੋਗੇ ਫਿਰ ਹੁਣ?
ਹਾਂਜੀ ਹਾਂਜੀ।
ਕਿਸ ਤਰੀਕੇ ਯਾਦ ਕਰ ਰਹੇ ਹੋ ਉਸ ਸ਼ਹਾਦਤਾਂ ਨੂੰ, ਕਿਉਂਕਿ ਬੜੀ ਵੱਡੀ ਕੁਰਬਾਨੀਆਂ, ਲਾਸਾਨੀ ਸ਼ਹਾਦਤ ਹੈ ਸਾਡੇ ਧਰਮ ਦੇ ਵਿੱਚ?
ਹਾਂਜੀ, ਅਸੀਂ ਤਾਂ ਜੀ ਰੋਜ਼ ਯਾਦ ਕਰਦੇ ਜੀ, ਤਾਂ ਵੀ ਸ਼ਹਾਦਤ ਵੀ ਸਾਡੇ ਵਾਸਤੇ ਦਿੱਤੀ ਵੀ ਜੀ, ਕੌਮ ਵਾਸਤੇ ਦਿੱਤੀ ਵੀ ਜੀ। ਹਾਂਜੀ।
ਬਿਲਕੁਲ। ਸਾਡੇ ਨਾਲ ਹੋਰ ਵੀਰ ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਰੁਣਦੀਪ ਸਿੰਘ।
ਹਾਂਜੀ, ਅਰੁਣ ਸਿੰਘ, ਸਿੱਖ ਫੈਮਿਲੀ ਚੋਂ ਬਿਲੋਂਗ ਕਰਦੇ ਹੋ?
ਅਰੁਣ ਸਿੰਘ। ਹਾਂਜੀ।
ਦਾੜੀ ਕਟਾਉਂਦੇ ਹੋ ਜਾਂ ਹਲੇ ਆਈ ਨਹੀਂ ਜੀ?
ਆਈ ਨਹੀਂ ਹਲੇ।
ਹਲੇ ਆਈ ਨਹੀਂ।
ਹਾਂਜੀ।
ਤੇ ਸਾਹਿਬਜ਼ਾਦੇ ਦੇ ਨਾਮ ਪਤਾ ਹੈ ਜੀ?
ਹਾਂਜੀ।
ਸੁਣਾ ਦਿਓ ਵੀਰ ਜੀ ਇੱਕ ਵਾਰ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ, ਸਾਹਿਬਜ਼ਾਦਾ
Chaar Sahibzaade ਹੈ ਜੀ, ਸਾਡੀ ਬੜੀ ਤਗੜੀ ਕੁਰਬਾਨੀ ਹੈ ਪੰਥ ਦੇ ਲਈ।
ਹਾਂਜੀ।
ਦੇਸ਼ ਭਰ ਦੇ ਵਿੱਚ ਅੱਜ ਵੀ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਂਦਾ, ਅਸੀਂ ਖੁਦ ਹੀ ਨਹੀਂ ਯਾਦ ਰੱਖ ਰਹੇ।
ਪਤਾ ਹੈ ਸ਼ਾਹ ਜੀ, ਚੇਤਾ ਭੁੱਲ ਗਏ।
ਪਤਾ ਹੀ ਨਹੀਂ, ਚੇਤਾ ਭੁੱਲ ਗਿਆ?
ਨਹੀਂ ਪਤਾ ਹੈ।
ਇਹ ਚੇਤਾ ਭੁੱਲਣ ਵਾਲੀਆਂ ਚੀਜ਼ਾਂ ਹੈਗੀਆਂ ਜੀ?
ਨਹੀਂ ਜੀ।
ਸਿੰਘ ਲੱਗਦਾ ਨਾਮ ਪਿੱਛੇ?
ਹਾਂਜੀ ਹਾਂਜੀ।
ਫਕਰ ਨਾਲ ਕਹਿੰਦੇ ਹੋ ਕਿ ਮੇਰਾ ਨਾਮ ਅਰੁਣ ਸਿੰਘ ਹੈਗਾ?
ਹਾਂਜੀ।
ਸਾਹਿਬਜ਼ਾਦਾ ਕਰਕੇ ਹੋਇਆ ਸਾਡਾ ਨਾਮ।
ਹਾਂਜੀ।
ਜਦੋਂ ਉਹਨਾਂ ਨੂੰ ਕਚਹਿਰੀ ਦੇ ਵਿੱਚ ਲੈ ਕੇ ਗਏ ਸੀਗੇ ਤਾਂ ਛੋਟੇ ਬੂਹੇ ਥਾਣੀ ਲੰਘਾ ਕੇ ਗਏ ਸੀਗੇ, ਪਤਾ ਜੀ ਇਹਨਾਂ?
ਹਾਂਜੀ।
ਸਿਰ ਝੁਕਾਇਆ ਨਹੀਂ ਸੀ ਉਹਨਾਂ ਨੇ।
ਹਾਂਜੀ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਯਾਦ ਰੱਖਣੇ ਆ ਨਾਮ, ਠੀਕ ਹੈ ਜੀ।
ਹਾਂਜੀ। ਹਾਂਜੀ।
ਸੋ ਹੋਰ ਗੱਲਬਾਤ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕ ਐਸੇ ਜਿਨ੍ਹਾਂ ਨੂੰ ਨਾਮ ਨਹੀਂ ਪਤਾ ਹੈਗੇ। ਸੋ ਕਿਤੇ ਨਾ ਕਿਤੇ ਮਨੋਰੰਜਨ ਦੇ ਲਈ ਜੇਕਰ ਅਸੀਂ ਆ ਰਹੇ ਹਾਂ ਤਾਂ ਸਾਨੂੰ ਘੱਟ ਤੋਂ ਘੱਟ ਆਪਣਾ ਸ਼ਹੀਦੀ ਦਿਨਾਂ ਬਾਰੇ ਪਤਾ ਹੋਣਾ ਚਾਹੀਦਾ। ਇੱਕ ਵਾਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਜਿੱਥੇ ਚਹਿਲ ਬਹਿਲ ਲੱਗੀ ਹੋਈ ਹੈ, ਲੋਕ ਤਸਵੀਰਾਂ ਖਿਚਾਉਣ ਦੇ ਲਈ ਆਏ ਹੋਏ ਹੈ। ਸੋ ਸਾਡਾ ਮੇਨ ਮਕਸਦ ਇਹ ਹੈ ਲੋਕ ਸ਼ਹਾਦਤਾਂ ਯਾਦ ਰੱਖਣ। ਸੋ ਕਿਤੇ ਨਾ ਕਿਤੇ ਜੇਕਰ ਸ਼ਹਾਦਤਾਂ ਯਾਦ ਰੱਖਣੇ, ਕਿਉਂਕਿ ਇੱਥੇ ਫੋਟੋ ਸ਼ੂਟ ਹੁੰਦੇ ਆ, ਦੋ ਤੋਂ ਚਾਰ ਵਾਰ ਅਸੀਂ ਗੱਲਬਾਤ ਜਿਵੇਂ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਨੌਜਵਾਨ ਭੱਜ ਜਾਂਦੇ ਆ। ਸੋ ਕੀ ਕਾਰਨ ਲੱਗਦਾ ਹੈ ਕਿ ਅਸੀਂ ਨਾਮ ਨਹੀਂ ਯਾਦ ਰੱਖ ਪਾ ਰਹੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਫਤਿਹ।
ਹਰਜੀਤ ਸਿੰਘ।
ਹਰਜੀਤ ਸਿੰਘ ਜੀ। ਸਾਹਿਬਜ਼ਾਦੇ ਦੇ ਨਾਮ ਪਤਾ ਹੈ ਜੀ?
ਨਹੀਂ।
ਨਹੀਂ ਪਤਾ।
ਨਹੀਂ।
ਸਿੱਖ ਫੈਮਿਲੀ ਚੋਂ ਬਿਲੋਂਗ ਕਰਦੇ ਹੋ?
ਹਾਂਜੀ ਹਾਂਜੀ।
ਨਾਮ ਯਾਦ ਹੋਣੇ ਚਾਹੀਦੇ ਆ ਜੀ।
ਨਾਮ ਨਾਮ ਤੇ ਬੜੇ ਨਹੀਂ ਹੈ। ਮੈਂ ਮੈਂ ਰਹਿੰਦਾ ਜੰਮੂ, ਜੰਮੂ ਪੰਜਾਬੀ ਘੱਟ ਵੱਧ ਹੀ ਹੈ। ਹਾਂਜੀ।
ਇੱਥੇ ਜੰਮੂ ਤੋਂ ਆਏ ਹੋ ਤੁਸੀਂ?
ਹਾਂਜੀ, ਮੈਂ ਜੰਮੂ ਤੋਂ ਆਇਆ।
ਦੇਖ ਸਕਦੇ ਹੋ ਜੰਮੂ ਤੋਂ ਆਏ ਆ, ਫਿਰ ਵੀ ਸਾਹਿਬਜ਼ਾਦੇ ਦੇ ਨਾਮ ਨਹੀਂ ਪਤਾ। ਕਾਰਨ ਕੀ ਹੈ? ਅਸੀਂ ਪੜ੍ਹਦੇ ਹਾਂ ਅਕਸਰ, ਸਾਨੂੰ ਮੁਗਲਾਂ ਬਾਰੇ ਪੜ੍ਹਾਇਆ ਜਾਂਦਾ ਕਿਤਾਬਾਂ ਦੇ ਵਿੱਚ, ਸਾਨੂੰ ਸਿੱਖਾਂ ਬਾਰੇ ਕਿਉਂ ਨਹੀਂ ਪੜ੍ਹਾਇਆ ਜਾਂਦਾ? ਸਾਡੀਆਂ ਸ਼ਹਾਦਤਾਂ ਬਾਰੇ ਕਿਉਂ ਨਹੀਂ ਪੜ੍ਹਾਇਆ ਜਾਂਦਾ ਜੀ?
ਪਤਾ ਨਹੀਂ।
ਹੱਸ ਕੇ ਇਹ ਗੱਲ ਆਖ ਦੇਣੀ ਕਿ ਨਹੀਂ ਪਤਾ। ਸੋ ਕਿਤੇ ਨਾ ਕਿਤੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਵੀਰ ਜੀ ਤੁਹਾਡਾ?
ਫਤਿਹ ਜੀ। ਰਾਜਵੀਰ ਸਿੰਘ ਰਵੀ।
ਰਾਜਵੀਰ ਸਿੰਘ, ਸਿੱਖ ਫੈਮਿਲੀ ਚੋਂ ਬਿਲੋਂਗ ਕਰਦੇ ਹੋ।
ਹਾਂਜੀ।
ਵੀਰ ਜੀ, ਕਿਹੜੇ ਦਿਨ ਚੱਲ ਰਿਹਾ ਜੀ ਅੱਜ?
ਅੱਜ ਛੋਟੇ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਨੇ। ਹਾਂਜੀ।
ਸ਼ਹਾਦਤਾਂ ਬੜੀਆਂ ਵੱਡੀਆਂ ਹੈ। ਅਸੀਂ ਦੇਖ ਰਹੇ ਹਾਂ ਇੱਥੇ ਲੋਕ ਫੋਟੋਆਂ ਖਿਚਾਉਣ ਆਏ ਆ, ਘੁੰਮਣ ਆਏ ਆ, ਪਰ ਸ਼ਹਾਦਤਾਂ ਨੂੰ ਕੋਈ ਨਹੀਂ ਜਲਦੀ ਯਾਦ ਕਰ ਰਿਹਾ ਜੀ।
ਇਹ ਤਾਂ ਗੱਲ ਸਹੀ ਜੇ, ਸਰਹੰਦ ਜਾਣਾ ਚਾਹੀਦਾ ਏ ਆਹ ਦਿਨਾਂ 'ਚ।
ਸਾਹਿਬਜ਼ਾਦੇ ਦੇ ਨਾਮ ਯਾਦ ਹੈ ਜੀ?
ਹਾਂਜੀ।
ਦੱਸ ਦਿਓ ਵੀਰ ਜੀ ਇੱਕ ਵਾਰ।
ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਕੀ ਬਾਤ। ਅਸੀਂ ਦੇਖਦੇ ਹਾਂ ਅਸੀਂ ਬੱਚਿਆਂ ਨੂੰ ਨਾ ਅਕਸਰ ਨਾਮ ਨਹੀਂ ਯਾਦ ਹੁੰਦੇ। ਕਾਰਨ ਕੀ ਸਮਝਦੇ ਹੋ ਕਿ ਬੱਚਿਆਂ ਨੂੰ ਨਾਮ ਨਹੀਂ ਯਾਦ ਰਹਿ ਗਏ? ਸਾਡੀਆਂ ਵੱਡੀਆਂ ਸ਼ਹਾਦਤਾਂ ਜੀ ਉਹ।
ਅੱਜ ਕੱਲ੍ਹ ਭਾਜੀ ਫੋਨ ਚੱਲ ਗਏ ਜੇ, ਫੋਨਾਂ 'ਚ ਲੱਗੇ ਜੇ, ਸਭ ਕੁਝ ਇਹਨਾਂ ਇੱਧਰ ਹੀ ਧਿਆਨ ਹੈ, ਗੁਰੂ ਮਹਾਰਾਜ ਕੱਲ ਦਾ ਧਿਆਨ ਹੀ ਨਹੀਂ ਹੈਗਾ ਜੀ।
ਸਭ ਕੁਝ ਭਾਜੀ ਮਾਂ ਪਿਓ ਦਾ ਕਸੂਰ ਜੀ, ਜਿੰਨਾ ਚਿਰ ਕੋਈ ਦੱਸੂ ਨਹੀਂ ਆਪਣੇ ਬੱਚਿਆਂ ਨੂੰ ਤੇ ਫੇਰ ਹੀ ਆ। ਜੰਮਦੇ ਨੂੰ ਫੋਨ ਫੜਾ ਕੇ ਵੀਡੀਓ ਚਲਾ ਦਿੰਦੇ ਬਸ। ਜਿੰਨਾ ਚਿਰ ਨਾਲੇ ਸਕੂਲ ਵੀ ਤੁਹਾਨੂੰ ਪਤਾ ਹਿਸਟਰੀ ਉਹਨਾਂ ਨੇ ਦੱਸਦੇ ਨਹੀਂ, ਸਕੂਲਾਂ ਹਿੰਦੀ ਸ਼ੁਰੂ ਕਰਤੀ, ਪੰਜਾਬੀ ਬੰਦ ਕਰਤੀ।
ਪੰਜਾਬੀ ਬਿਲਕੁਲ ਬੰਦ ਹੋ ਗਈ।
ਲੱਗਦਾ ਨਹੀਂ ਅਸੀਂ ਸਰਕਾਰੀਆਂ ਨਾਲੋਂ ਪ੍ਰਾਈਵੇਟ ਜਿਹੜੇ ਆ ਅਧਿਕਾਰ ਹੈਗੇ ਆ ਉਹਨਾਂ ਨੂੰ ਪਹਿਲ ਦੇਣੀ ਸ਼ੁਰੂ ਕਰ ਦਿੱਤੀ ਹੈ, ਤਾਂ ਜੋ ਸਾਡੀ ਊੜਾ ਤੇ ਜੂੜਾ ਸਾਂਭਣ ਵਾਲੀਆਂ ਸਰਕਾਰੀ ਜਿਹੜੀਆਂ ਸੰਸਥਾਵਾਂ ਉਹ ਪਿੱਛੇ ਰਹਿੰਦੀਆਂ ਜਾ ਰਹੀਆਂ ਨੇ।
ਹਾਂਜੀ ਹਾਂਜੀ ਬਿਲਕੁਲ ਭਾਜੀ। ਉਹ ਇਹ ਤੁਹਾਨੂੰ ਪਤਾ ਹੀ ਆ ਭਾਜੀ, ਜਿੰਨਾ ਚਿਰ ਕੋਈ ਆਪਣਾ ਇਤਿਹਾਸ ਦੱਸੂ ਨਹੀਂ ਕਿ ਜਵਾਕਾਂ ਨੂੰ ਪਤਾ ਵੀ ਕਿੱਦਾਂ ਲੱਗਣਾ, ਠੀਕ ਹੈ ਨਾ, ਇਤਿਹਾਸ ਦੱਸਣਾ।
ਗਾਂਹ ਆਉਣ ਵਾਲਾ ਟਾਈਮ ਜੇ ਹੋਰ ਨਹੀਂ, ਬੱਚਿਆਂ ਨੂੰ ਪਤਾ ਨਹੀਂ ਲੱਗਣਾ ਕਿ ਕੀ ਇਤਿਹਾਸ ਹੈਗਾ ਇਹ।
ਲੱਗਦਾ ਕਿਸੇ ਨੂੰ ਆਉਣ ਵਾਲੇ ਪੰਜ ਸਾਲਾਂ 'ਚ ਪਤਾ ਹੋਏਗਾ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਸਰਹੰਦ ਦੇ ਵਿੱਚ ਹੈਗੀ ਹੈ ਜੀ?
ਭਾਜੀ ਤੁਸੀਂ ਐ ਵੇਲੇ ਜਾ ਕੇ ਤੁਸੀਂ ਗਏ ਹੋਗੇ ਉੱਥੇ, ਤੁਹਾਨੂੰ ਪਤਾ ਵੀ ਹੁੱਲੜਬਾਜੀ ਜ਼ਿਆਦਾ ਹੋ ਗਈ, ਠੀਕ ਹੈ ਨਾ। ਇਹ ਤੇ ਬਾਕੀ ਤੁਹਾਨੂੰ ਪਤਾ ਵੀ ਸਭ ਤੋਂ ਜ਼ਿਆਦਾ ਦੁਕਾਨਾਂ ਉਹੋ ਜਿਹੀਆਂ ਲਾ ਦਿੰਦੇ ਆ, ਹੁੱਲੜਬਾਜੀ ਜ਼ਿਆਦੀ ਜੇ, ਠੀਕ ਆ।
ਸਭ ਤੋਂ ਮਹਿੰਗੀ ਜਗ੍ਹਾ ਸਰਹਿੰਦ।
ਬਾਅਦ ਵਿੱਚ ਗਲਤ ਦੂਜੇ ਬੰਦੇ ਨੂੰ ਠਹਿਰਾ ਦਿੰਦੇ ਸਿੱਖ ਧਰਮ ਨੂੰ ਵੀ ਇੱਦਾਂ ਉੱਦਾਂ।
ਆਸ਼ਕੀ ਵੀ ਵੱਜਦੀ ਹੈ ਜੀ।
ਉਹ ਤੇ ਭਾਜੀ ਪਹਿਲੇ ਨੰਬਰ 'ਤੇ ਤੁਹਾਨੂੰ ਪਤਾ ਹੀ ਆ। ਬਾਕੀ ਇਹ ਆ ਵੀ ਇਹ ਤੇ ਆਪਣੇ ਵੀ ਇਤਿਹਾਸ ਸਭ ਤੋਂ ਜ਼ਿਆਦਾ ਬੰਦਾ ਦੱਸੂਗਾ, ਗੁਰਦੁਆਰੇ ਵਾਲੇ ਦੱਸਣਗੇ, ਸਮਝਾਉਣਗੇ, ਉਹ ਤੇ ਹਿਸਟਰੀ ਚਲਾਉਣ। ਮੇਨ ਕੀ ਆਪਣਾ ਤੁਹਾਨੂੰ ਪਤਾ ਵੀ ਆ ਵੀ ਐਲ ਸੀ ਡੀਆਂ ਦਰਬਾਰ ਸਾਹਿਬ ਵਾਲੀਆਂ, ਤੁਹਾਨੂੰ ਪਤਾ ਇੱਥੇ ਬਾਣੀ ਵੀ ਕਿਹੜਾ ਚੱਲਦੀ ਆ, ਤੇ ਹੋਣ ਲੱਗੀ ਆ।
ਇਹ ਤੇ ਹੁਣ ਹੀ ਚੱਲਣ ਲੱਗੀ, ਥੋੜੇ ਦਿਨ ਹੀ ਹੋਏ।
ਸਾਰੀ ਦਿਹਾੜੀ ਤੇ ਭਗਵੰਤ ਮਾਨ ਦੀ ਐਡ ਚੱਲਦੀ ਰਹਿੰਦੀ ਹੈ।
ਇਹ ਭਗਵੰਤ ਮਾਨ ਦੀ ਐਡ ਚੱਲਦੀ।
ਸਾਰੀ ਦਿਹਾੜੀ ਤੇ ਐਲ ਸੀ ਡੀ ਤੇ ਭਗਵੰਤ ਮਾਨ ਦੀ ਐਡ ਚੱਲਦੀ ਰਹਿੰਦੀ, ਇੱਥੇ ਗੁਰਬਾਣੀ ਚੱਲਦੀ ਚੱਲਣੀ ਚਾਹੀਦੀ ਹੈ।
ਅੱਗੇ ਗੁਰਬਾਣੀ ਚੱਲਦੀ ਸੀ, ਹੁਣ ਬੰਦ ਕਰਤੀ, ਫੇਰ ਹੁਣ ਚਲੋ ਇੰਨਾ ਕੁ ਚੱਲਣ ਲੱਗ ਪਈ ਆ। ਆ ਹੁਣ ਵੇਖੋ, ਹੁਣ ਗੁਰਬਾਣੀ ਚੱਲਦੀ ਪਈ ਆ ਨਾ, ਉਹ ਥੋੜਾ ਟਾਈਮ ਜੇ ਵੱਧ ਤੋਂ ਵੱਧ ਅੱਧਾ ਘੰਟਾ, ਬਾਅਦ 'ਚ ਗੁਰਬਾਣੀ ਬੰਦ ਹੋ ਜਾਣੀ।
ਭਗਵੰਤ ਮਾਨ ਸਾਹਿਬ ਦੀ ਐਡ ਚੱਲੇਗੀ, ਰਣਵੀਰ ਸਿੰਘ, ਸਲਮਾਨ ਖਾਨ ਆਉਣਗੇ ਸਕਰੀਨਾਂ ਤੇ।
ਉਹੀ ਹਿਸਟਰੀ ਉੱਥੇ ਹਿਸਟਰੀ ਵਿਖਾਉਣ, ਆਹ ਚਾਰ ਦਿਨ ਜਿਹੜੇ ਦਸ ਦਿਨ ਹੈਗੇ ਆ, ਉੱਥੇ ਹਿਸਟਰੀ ਵਿਖਾਉਣ, ਸਾਰੀ ਸੰਗਤ ਨੂੰ ਪਤਾ ਲੱਗੇ ਵੀ ਹਾਂ ਵੀ ਇਹ ਚੀਜ਼ ਹੋਈ ਆ।
ਜਿਹੜੀ ਬਾਹਰੋਂ ਵੀ ਸੰਗਤ ਆਉਣ ਵਾਲੀ, ਉਹਨਾਂ ਨੂੰ ਵੀ ਪਤਾ ਲੱਗਦਾ ਵਾ। ਇੱਥੇ ਜਦੋਂ ਹਿਸਟਰੀ ਚੱਲੇਗੀ ਤੇ ਫੇਰ ਹੀ ਪਤਾ ਲੱਗੇਗਾ।
ਲੱਗਦਾ ਨਹੀਂ ਘੱਟੋ ਘੱਟ ਸ਼ਹਾਦਤਾਂ ਦੇ ਦਿਨ ਦੇ ਵਿੱਚ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦਾ ਇਤਿਹਾਸ ਚਲਾ ਦਈਏ, ਅੱਜ ਅੱਠ ਪੋਹ ਦਾ ਇਤਿਹਾਸ ਚਲਾ ਦਈਏ।
ਬਿਲਕੁਲ ਸਹੀ ਗੱਲ ਭਾਜੀ। ਇਹ
ਭਾਜੀ ਦੂਰ ਕੀ ਜਾਣਾ, ਵੋਟਾਂ ਹੀ ਵੇਖ ਲਓ, ਇਹ ਵੋਟਾਂ ਵੀ ਤਾਂ ਅੱਗੇ ਹੋ ਹੀ ਸਕਦੀਆਂ ਸੀ।
ਕਿਉਂਕਿ ਵੋਟਾਂ ਵੀ ਤਾਂ ਅੱਗੇ ਹੋ ਸਕਦੀਆਂ ਸੀ, ਆਹ ਜਿਹੜੀਆਂ ਹੁਣ ਪਈਆਂ ਆਪਣੀਆਂ, ਤੇ ਕਿੰਨੇ ਜਸ਼ਨ ਮਨਾਏ।
ਵੀਰੇ, ਲੱਗਦਾ ਨਹੀਂ ਹੈ ਕਿ ਸਾਨੂੰ ਇਹ ਦਿਨਾਂ ਦੇ ਵਿੱਚ ਇਸ ਸਕਰੀਨ ਦੇ ਉੱਤੇ Chaar Sahibzaade ਫਿਲਮ ਹੀ ਚਲਾ ਦੇਣੀ ਚਾਹੀਦੀ ਹੈ, ਸੰਗਤ ਖੜ ਕੇ ਦੇਖ ਲੇ ਜੀ?
ਮੈਂ ਤੁਹਾਨੂੰ ਉਹੀ ਕਹਿੰਦੇ ਆ ਨਾ ਵੀ ਇੱਥੇ ਹਿਸਟਰੀ ਚਲਾਉਣੀ ਚਾਹੀਦੀ ਆ, ਫੇਰ ਹੀ ਪਤਾ ਲੱਗੂਗਾ। ਜਿੰਨਾ ਚਿਰ ਆਪਾਂ ਹਿਸਟਰੀ ਚਲਾਵਾਂਗੇ ਨਹੀਂ, ਸਮਝ ਕਿੱਦਾਂ ਲੱਗੂ?
ਦੇਖ ਸਕਦੇ ਹੋ ਟੌਰ ਨਾਲ ਰੀਲਾਂ ਬਣਾਉਣ ਆਏ ਆ ਵੀਰ ਹੁਣੀ, ਗੱਲਬਾਤ ਕਰਦੇ ਆ ਕਿਸ ਤਰੀਕੇ ਦਾ ਲੱਗ ਰਿਹਾ। ਕਿਉਂਕਿ ਵੀਰ ਜੀ ਦੋ ਮਿੰਟ ਗੱਲ ਕਰ ਲਈਏ ਜੀ। ਕੀ ਨਾਮ ਹੈ ਜੀ ਤੁਹਾਡਾ?
ਨਾਮ ਮੇਰਾ ਜਸਵੀਰ।
ਜਸਬੀਰ, ਪੂਰਾ ਨਾਮ ਕੀ ਹੈ ਜੀ?
ਇਹੋ ਹੀ ਹੈ ਜੀ।
ਜਸਬੀਰ ਸਿੰਘ ਲੱਗਦਾ ਨਾਮ?
ਹਾਂਜੀ, ਜਸਵੀਰ ਸਿੰਘ।
ਸਿੱਖ ਫੈਮਿਲੀ ਚ ਬਿਲੋਂਗ ਕਰਦੇ ਹੋ?
ਹਾਂਜੀ ਹਾਂਜੀ।
ਕਿਹੜੇ ਦਿਨ ਚੱਲ ਰਿਹਾ ਜੀ?
ਦੱਸ।
ਸ਼ਹੀਦੀ ਦਿਨ, ਸ਼ਹੀਦੀ ਦਿਨ ਚੱਲ।
ਹਾਂਜੀ ਹਾਂਜੀ।
ਸਾਹਿਬਜ਼ਾਦੇ ਦੇ ਨਾਮ ਪਤਾ ਜੀ?
ਨਹੀਂ ਭਾਈ, ਸੌਰੀ। ਫਤਿਹ ਨਹੀਂ ਭਾਈ, ਫਤਿਹ ਫਤਿਹ ਸਿੰਘ।
ਬੜੇ ਬਾਬਾ ਫਤਿਹ ਸਿੰਘ ਜੀ।
ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਤੇ ਜੁਝਾਰ ਸਿੰਘ ਜੀ।
ਬਾਬਾ
ਹਾਂਜੀ।
ਦੁਬਾਰਾ ਬੋਲਿਓ ਇੱਕ ਵਾਰੀ।
ਸੌਰੀ ਭਾਈ, ਨਹੀਂ ਆਉਂਦਾ ਛੇਤਾ ਭੁੱਲ।
ਸਾਨੂੰ ਸੋਰੀ ਨਹੀਂ ਆਖਣੀ, ਇਹ ਵੱਡੀ ਸ਼ਹਾਦਤ ਹੈ। ਅਸੀਂ ਉਹਨਾਂ ਨੂੰ ਕੀ ਮੂੰਹ ਵਿਖਾਵਾਂਗੇ ਜੋ ਸਾਡੇ ਲਈ ਪੱਗਾਂ ਦੇ ਕੇ ਗਏ ਆ ਸਾਨੂੰ, ਸਾਡੇ ਲਈ ਮਾਣ ਉੱਚਾ ਕਰਕੇ ਗਏ। ਵੀਰ ਜੀ, ਕੀ ਲੱਗਦਾ ਹੈ, ਸਾਹਿਬਜ਼ਾਦਾ ਦੇ ਨਾਮ ਤੁਹਾਨੂੰ ਯਾਦ ਹੈ? ਅੱਜ ਬਹੁਤ ਸਾਰੀ ਸੰਗਤ ਹੈ ਇੱਥੇ ਜਿਨ੍ਹਾਂ ਨੂੰ ਇਤਿਹਾਸ ਨਹੀਂ ਯਾਦ, ਨਾਮ ਨਹੀਂ ਯਾਦ। ਅੱਜ ਅੱਠ ਪੋਹ ਦੀ ਦਿਨ ਹੈ ਜਿੱਥੇ ਵੱਡੇ ਸਾਹਿਬਜ਼ਾਦੇ ਦੀ ਸ਼ਹਾਦਤ ਹੋਈ ਚਮਕੌਰ ਦੀ ਗੜੀ ਦੇ ਵਿੱਚ। ਇੱਕ ਪਾਸੇ ਸਕਰੀਨਾਂ ਲੱਗੀਆਂ ਜਿੱਥੇ ਭਗਵੰਤ ਮਾਨ ਸਾਹਿਬ ਦੀ ਐਡ ਚੱਲਦੀ ਹੈ। ਲੱਗਦਾ ਨਹੀਂ ਇੱਥੇ Chaar Sahibzaade ਫਿਲਮ ਚਲਾ ਦੇਣੀ ਚਾਹੀਦੀ?
ਹਾਂਜੀ ਹਾਂਜੀ ਹਾਂਜੀ, ਜ਼ਰੂਰ। ਹਾਂਜੀ ਭਾਅ ਜੀ।
ਕਾਰਨ ਕੀ ਸਮਝਦੇ ਹੋ ਕਿ ਇਤਿਹਾਸ ਨਹੀਂ ਪਤਾ?
ਨਹੀਂ ਭਾਅ ਜੀ, ਥੋੜ੍ਹਾ ਪਤਾ ਹੈ।
ਥੋੜਾ ਬਹੁਤਾ ਪਤਾ।
ਹਾਂਜੀ।
ਉਮਰ ਪਤਾ ਸਾਹਿਬਜ਼ਾਦੇ ਦੀ ਉਮਰ ਕਿੰਨੀ ਸੀਗੀ ਚਾਰੋਂ ਸਾਹਿਬਜ਼ਾਦਿਆਂ ਦੀ?
ਨਹੀਂ ਭਾਅ ਜੀ।
ਨਹੀਂ। ਕਿੰਨੀ ਉਮਰ ਹੈ ਤੁਹਾਡੀ?
ਮੇਰੀ ਭਾਅ ਜੀ ਅਠਾਰਾਂ ਸਾਲ।
ਅਠਾਰਾਂ ਸਾਲ। ਅਠਾਰਾਂ ਸਾਲ ਦੇ ਵਿੱਚ ਕਦੇ ਦੱਸਿਆ ਨਹੀਂ ਘਰਦਿਆਂ ਨੇ ਜਾਂ ਸਕੂਲਾਂ ਦੇ ਵਿੱਚ ਕਿਸੇ ਨੇ ਨਹੀਂ ਦੱਸਿਆ ਕਿ ਸਾਹਿਬਜ਼ਾਦੇ ਦੀ ਉਮਰ ਕਿੰਨੀ ਸੀਗੀ ਜੀ?
ਸਕੂਲੇ ਨਹੀਂ ਦੱਸਿਆ ਭਾਈ। ਨਹੀਂ ਸਰ।
ਸਕੂਲੇ ਨਹੀਂ ਦੱਸਿਆ?
ਨਹੀਂ ਭਾਈ।
ਘਰਦੇ ਵੀ ਨਹੀਂ ਦੱਸਿਆ?
ਨਹੀਂ ਭਾਈ।
ਘਰਦਿਆਂ ਨੇ ਵੀ ਨਹੀਂ ਦੱਸਿਆ?
ਨਹੀਂ ਭਾਈ, ਸੌਰੀ ਐਸਾ।
ਸੋ ਬੜੀ ਅਸੀਂ ਅਕਸਰ ਸੁਣਦੇ ਹਾਂ ਕਿ ਘਰ ਦੇ ਵਿੱਚ ਸਿਰਫ ਦਾਦੀਆਂ ਮਾਵਾਂ ਹੁੰਦੀਆਂ ਜੋ ਇਤਿਹਾਸ ਦੱਸਦੀਆਂ। ਵੀਰ ਹੁਣਾਂ ਨੇ ਆਖਿਆ ਨਾ ਤਾਂ ਸਾਨੂੰ ਸਕੂਲ ਦੇ ਵਿੱਚ ਕਦੇ ਦੱਸਿਆ ਸਾਹਿਬਜ਼ਾਦੇ ਦੀ ਉਮਰ ਕਿੰਨੀ ਹੈ, ਨਾ ਕਦੇ ਸਾਨੂੰ ਘਰ ਦੇ ਵਿੱਚ। ਵੀਰੇ, ਘਰਦਿਆਂ ਨੇ ਦੱਸਿਆ ਰੀਲ ਕਿਵੇਂ ਬਣਾਉਣੀ ਹੈ?
ਨਹੀਂ ਭਾਈ।
ਨਹੀਂ ਪਤਾ ਲੱਗ ਗਿਆ?
ਹਾਂਜੀ।
ਸਾਹਿਬਜ਼ਾਦੇ ਦੀ ਉਮਰ ਵੀ ਪਤਾ ਲੱਗ ਸਕਦੀ ਸੀ, ਫਿਰ ਕਿਉਂ ਨਹੀਂ ਅਸੀਂ ਪਤਾ ਕਰਦੇ ਵੀਰੇ?
ਹਾਂਜੀ ਭਾਈ, ਲੱਗ ਸਕਦੀ। ਹਾਂਜੀ, ਕਰਾਂਗੇ ਜ਼ਰੂਰ ਭਾਈ, ਹੁਣ ਕਰਾਂਗੇ।
ਕਰੋਗੇ?
ਹਾਂਜੀ ਭਾਈ।
ਸੋ ਮੈਨੂੰ ਇਸ ਚੀਜ਼ ਦੀ ਚਲੋ ਖੁਸ਼ੀ ਹੁੰਦੀ ਹੈ ਕਿ ਵੀਰ ਗਲਤੀ ਮੰਨ ਕੇ ਇਹ ਆਖਦਾ ਕਿ ਕੋਸ਼ਿਸ਼ ਕਰਾਂਗੇ, ਪਰ ਜੇਕਰ ਸਾਹਿਬਜ਼ਾਦਾ ਇਹ ਸੋਚ ਲੈਂਦੇ ਕਿ ਅਸੀਂ ਕੋਸ਼ਿਸ਼ ਕਰਾਂਗੇ ਸ਼ਹਾਦਤ ਦੇ ਲਈ, ਫਿਰ ਅੱਜ ਅਸੀਂ ਕਿੱਥੇ ਹੁੰਦੇ? ਇੱਕ ਮਹਾਰਾਜ ਨੇ ਆ ਗੱਲ ਆਖੀ ਸੀਗੀ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਅੱਜ ਸਾਰੇ ਮੁਗਲਾਂ ਦਾ ਰਾਜ ਹੋਣਾ ਸੀਗਾ। ਸੋ ਸਾਹਿਬਜ਼ਾਦੇ ਦੀ ਸ਼ਹਾਦਤਾਂ ਨੂੰ ਯਾਦ ਰੱਖਣਾ ਸਾਡਾ ਫਰਜ਼ ਹੈ।
ਫਰਜ਼ ਹੈ ਜੀ, ਫਰਜ਼ ਹੈ ਜੀ।
ਕਰੋਗੇ ਯਾਦ ਅੱਗੇ?
ਹਾਂਜੀ ਭਾਈ, ਕਰਾਂਗੇ ਜੀ।
ਸੋ ਬਿਲਕੁਲ ਇੰਨੀ ਕੁ ਗੱਲ ਆਖਦੇ, ਕਿਉਂਕਿ ਦੇਖ ਸਕਦੇ ਇੱਕ ਵਾਰੀ ਚਾਰੇ ਬੰਨੇ ਸਿਰਫ ਰੀਲਾਂ ਬਣਾਉਣ ਦੇ ਲਈ ਆਏ ਹੋਏ ਆ, ਚਾਹੇ ਕੁਝ ਵੀਰ ਕਟਿੰਗ ਦੇ ਵਿੱਚ ਹੈ, ਪਰ ਇਤਿਹਾਸ ਯਾਦ ਰੱਖਿਆ। ਪਰ ਕਈਆਂ ਨੇ ਦਸਤਾਰਾ ਸਜਾ ਕੇ ਵੀ ਇਤਿਹਾਸ ਨਹੀਂ ਯਾਦ ਰੱਖਿਆ ਹੋਇਆ। ਕਾਰਨ ਕਿ ਅਸੀਂ ਸਮਝਦੇ ਹਾਂ ਜੋ ਇੱਥੇ ਬਣੇ ਹੋਏ ਆ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਦ ਸ਼ਹਾਦਤਾਂ ਦੇ ਦਿਨ ਹੁੰਦੇ ਆ ਤਾਂ ਬੀਤੇ ਦਿਨ ਚੋਣਾਂ ਰੱਖ ਦਿੱਤੀਆਂ ਗਈਆਂ। ਐਲ ਸੀ ਡੀ ਜੋ ਹੈਰੀਟੇਜ ਸਟਰੀਟ ਵਿਰਾਸਤੀ ਮਾਰਗ ਦੇ ਉੱਤੇ ਲੱਗੀਆਂ ਹੋਈਆਂ, ਰਹਿਰਾਸ ਸਾਹਿਬ ਦਾ ਪਾਠ ਉੱਥੇ ਚੱਲਦਾ, ਪਰ ਉਸ ਤੋਂ ਬਾਅਦ ਫਿਰ ਤੇ ਉਸ ਤੋਂ ਬਾਅਦ ਦਿਨੇ ਵੀ ਭਗਵੰਤ ਮਾਨ ਸਾਹਿਬ ਦੀ ਐਡਾਂ ਜਾਂ ਹੋਰ ਐਡਾਂ ਜੋ ਇੱਥੇ ਦਿੱਤੀਆਂ ਹੋਈਆਂ ਉਹ ਚੱਲਦੀਆਂ।
ਕਿ ਲੱਗਦਾ ਨਹੀਂ ਕਿ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਇੱਥੇ ਲਿਖ ਕੇ ਇਤਿਹਾਸ ਚਲਾ ਦੇਣਾ ਚਾਹੀਦਾ ਜਾਂ Chaar Sahibzaade ਫਿਲਮ ਚਲਾ ਦੇਣੀ ਚਾਹੀਦੀ ਹੈ, ਤਾਂ ਜੋ ਇੱਥੇ ਲੋਕ ਖੜ ਕੇ ਕਿਤੇ ਨਾ ਕਿਤੇ ਇਤਿਹਾਸ ਦੇ ਨਾਲ ਜਾਣੂ ਹੋਣ? ਹੋਰ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦਾ ਲੱਗਦਾ ਇੱਥੇ ਪਹੁੰਚ ਕੇ, ਕਿਉਂਕਿ ਇੱਥੇ ਖੜ ਕੇ ਸ਼ਾਇਦ ਮੈਨੂੰ ਲੱਗਦਾ ਕਿ ਗੱਲਾਂ ਕਰਨੀਆਂ ਸੌਖੀਆਂ। ਸੋ ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸ਼ਾਲੂ ਧਵਨ।
ਸ਼ਾਲੂ ਦਾ। ਮੈਮ, ਅੱਜ ਸ਼ਹਾਦਤਾਂ ਦੇ ਦਿਨ ਹੈ ਤੇ ਇੱਥੇ ਸਕਰੀਨ ਦੇ ਉੱਤੇ ਲੱਗਦਾ ਨਹੀਂ ਤੁਹਾਨੂੰ ਫਿਲਮ ਚਲਾ ਦੇਣੀ ਚਾਹੀਦੀ ਸੀ ਚਾਰ ਸਾਹਿਬਜ਼ਾਦਿਆਂ ਦੀ ਜਾਂ ਕਿਸ ਤਰੀਕੇ?
ਬਿਲਕੁਲ ਚਾਹੀਦਾ, ਬਿਲਕੁਲ ਚਾਹੀਦਾ ਵਾ। ਹਾਂ, ਚਲਾਉਣੀ ਚਾਹੀਦੀ ਕਿਉਂਕਿ ਦਿਹਾੜੇ ਚੱਲ ਰਹੇ ਹੈ ਤੇ ਜਿੰਨਾ ਇੰਜੋਇਮੈਂਟ ਜ਼ਰੂਰੀ ਹੈ, ਓਨਾ ਹੀ ਉਹ ਚੀਜ਼ ਵੀ ਉਨੀ ਜ਼ਿਆਦਾ ਜ਼ਰੂਰੀ ਹੈ।
ਬੜੀ ਵੱਡੀ ਸ਼ਹਾਦਤ ਹੈ ਜੀ ਸਾਡੇ ਦੇ ਲਈ।
ਹਾਂਜੀ, ਬਹੁਤ ਵੱਡੀ ਹੈ।
ਤੁਸੀਂ ਤੁਹਾਨੂੰ ਕਿਵੇਂ ਲੱਗਦਾ ਕਿ ਇਹ ਬੱਚਿਆਂ ਨੂੰ ਇਤਿਹਾਸ ਕਿਉਂ ਨਹੀਂ ਯਾਦ ਰਹਿ ਪਾ ਰਿਹਾ ਜੀ?
Because ਇਤਿਹਾਸ ਇਸ ਲਈ ਨਹੀਂ ਰਹਿ ਪਾ ਰਿਹਾ ਯਾਦ, because ਜਿਹੜਾ ਅੱਜ ਦਾ ਜਿਹੜੀ ਪੀੜ੍ਹੀ ਹੈ, ਉਹ ਉਸ ਬੈਕ ਹਿਸਟਰੀ ਨੂੰ ਪਸੰਦ ਹੀ ਨਹੀਂ ਕਰਦੀ, ਉਹ ਜਾਣਾ ਹੀ ਨਹੀਂ ਚਾਹੁੰਦੀ। ਉਹਨਾਂ ਨੇ ਜਿਹੜਾ ਸਾਡਾ ਜਿਹੜਾ ਫੋਰਨ ਦਾ ਰੁਝਾਨ ਵਧਿਆ ਹੋਇਆ ਹੈ, ਉਸ ਕਾਰਨ ਲੋਕ ਜਿਹੜੇ ਆ ਆਪਣੇ ਬੱਚਿਆਂ ਨੂੰ ਉਸ ਲੈਵਲ ਤੱਕ ਪਹੁੰਚਾ ਹੀ ਨਹੀਂ ਰਹੇ ਹੈ ਕਿ ਬੱਚਿਆਂ ਨੂੰ ਆਪਣਾ ਪੁਰਾਣੇ ਸੰਸਕਾਰ ਦਿੱਤੇ ਜਾਣ, ਉਹਨਾਂ ਨੂੰ ਸਭ ਦੱਸਿਆ ਜਾਏ। ਉਹ ਕਰੰਟਲੀ ਜਿਹੜੀ ਕਰੰਟ ਅਫੇਅਰਸ ਚੱਲ ਰਹੇ, ਬਸ ਉਹਨਾਂ ਨੂੰ ਹੀ ਮੂਵਮੈਂਟ ਕਰਵਾ ਰਹੇ ਆ। ਅਦਰਵਾਈਜ਼ ਬੱਚਿਆਂ ਨੂੰ ਬੇਸਿਕ ਚੀਜ਼ਾਂ ਜਿਹੜੀਆਂ ਪੁਰਾਣੀਆਂ ਵਾਲੀਆਂ, ਆਪਣਾ ਪੁਰਾਣਾ ਇਤਿਹਾਸ ਬੱਚਿਆਂ ਨੂੰ ਜ਼ਰੂਰ ਦੱਸਣਾ ਚਾਹੀਦਾ ਹੈ। ਉਹਦੇ ਨਾਲ ਹੀ ਬੱਚੇ ਜਿਹੜਾ ਕਿ ਆਪਣੇ ਗਰੋ ਲੈਵਲ ਦੇ ਉੱਤੇ ਪਹੁੰਚ ਪਾਉਣਗੇ।
ਲੱਗਦਾ ਨਹੀਂ ਅੱਜ ਸਕੂਲਾਂ ਦੇ ਵਿੱਚ ਵੀ ਸਾਨੂੰ ਮੁਗਲਾਂ ਬਾਰੇ ਪੜ੍ਹਾਇਆ ਜਾਂਦਾ, ਨਾ ਹਿੰਦੂ ਧਰਮ ਬਾਰੇ ਜ਼ਿਆਦਾ ਦੱਸਿਆ ਜਾਂਦਾ, ਨਾ ਹੀ ਸਿੱਖਾਂ ਦੇ ਧਰਮ ਬਾਰੇ ਨਾ ਦੱਸਿਆ ਜਾਂਦਾ।
ਤੇ ਜੋ ਵੀ ਅੱਜ ਕੱਲ੍ਹ ਦੇ ਸਕੂਲਸ ਦਾ ਕੰਮ ਕੀ ਹੈ, ਸਿਰਫ ਬੁੱਕ ਵਾਰਮਸ, ਹੋਰ ਕੁਝ ਨਹੀਂ ਹੈ, ਠੀਕ ਹੈ ਨਾ? ਬੱਚਿਆਂ ਨੂੰ ਬੁੱਕ ਵਾਰਮ ਬਣਾਉਣ ਦੀ ਬਜਾਏ ਉਹਨਾਂ ਨੂੰ ਬੇਸਿਕਲੀ ਚੀਜ਼ਾਂ ਸਿਖਾਉਣੀਆਂ ਚਾਹੀਦੀਆਂ ਪ੍ਰੈਕਟੀਕਲ। ਜੇ ਫੋਰਨ ਨੂੰ ਪ੍ਰੈਫਰ ਕਰਦੇ ਕਿਉਂ ਕਰਦੇ ਆ? ਉੱਥੇ ਸਿਰਫ ਸਾਰਾ ਕੁਝ ਪ੍ਰੈਕਟੀਕਲ ਹੀ ਹੈ, ਇੱਥੇ ਸਾਰਾ ਕੁਝ ਥਰੈਟੀਕਲ ਹੀ ਹੈ। ਥਰੈਟਿਕ ਬੁੱਕਸ, ਕਿਤਾਬੀ ਕੀੜਾ ਬਣਾਈ ਜਾਣਗੇ ਕਿ ਹਾਂਜੀ ਜੀ, ਇਹੀ ਪੜ੍ਹੀ ਜਾਓ, ਜੋ ਲਿਖਿਆ ਲਕੀਰ ਦਾ ਫਕੀਰ ਉਹੀ ਚਲੇ ਜਾਓ, ਕਿ ਬੱਚਿਆਂ ਨੂੰ ਬੇਸਿਕਸ ਕੋਈ ਨੌਲੇਜ ਹੀ ਨਹੀਂ ਹੈ।
ਤੁਹਾਨੂੰ ਪਤਾ ਜੀ ਚਾਰ ਸਾਹਿਬਜ਼ਾਦੇ ਦੇ ਨਾਮ?
ਹਾਂਜੀ ਹਾਂਜੀ, ਬਿਲਕੁਲ ਪਤਾ ਹੈ ਜੀ।
ਦੱਸ ਦਿਓ ਮੈਮ ਇੱਕ ਵਾਰ।
ਜੋਰਾਵਰ ਸਿੰਘ, ਜੁਝਾਰ ਸਿੰਘ।
ਸਾਹਿਬਜ਼ਾਦਾ ਬਾਬਾ ਜ਼ੋਰਾਵਰ।
ਹਾਂਜੀ ਹਾਂਜੀ, ਚਲੋ, <laughs> ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ ਜੀ ਔਰ ਹੋਰ ਫੋਰਥ ਵਨ ਕੌਣ ਸੀ? ਜੋਰਾਵਰ, ਫਤਿਹ।
ਮੈਮ ਵੱਡੇ ਵੱਡੇ ਭਾਸ਼ਣ ਦੇ ਗਏ ਹੈ ਕਿ ਕਿਤਾਬਾਂ 'ਚ ਯਾਦ ਰੱਖਣਾ ਚਾਹੀਦਾ, ਪਰ ਖੁਦ ਮੈਮ ਤੁਹਾਨੂੰ ਯਾਦ ਨਹੀਂ ਹੈ। ਬੜੇ ਅਫਸੋਸ ਦੀ ਗੱਲ ਹੈ, ਗਿਲਾ ਸ਼ਿਕਵਾ ਨਹੀਂ ਹੈ, ਪਰ ਅਫਸੋਸ ਹੈ ਕਿ ਵੱਡੀਆਂ ਸ਼ਹਾਦਤਾਂ ਯਾਦ ਰੱਖਣੀਆਂ ਚਾਹੀਦੀਆਂ। ਮੇਰੇ ਖਿਆਲ ਜੇਕਰ ਇੱਥੇ ਵੀਹ ਲੋਕ ਖੜੇ ਹੈ, ਵੀਹਾਂ ਕੋਲੋਂ ਪੁੱਛਾਂ ਤਾਂ ਸ਼ਾਇਦ ਹੀ ਉਹਦੇ ਦੇ ਵਿੱਚੋਂ ਤਿੰਨ ਜਾਂ ਚਾਰ ਨੂੰ ਪਤਾ ਹੋਏਗਾ ਜੀ।
ਹਾਂਜੀ, ਬਿਲਕੁਲ ਬਿਲਕੁਲ ਠੀਕ ਗੱਲ ਹੈ ਜੀ ਤੁਹਾਡੀ, ਇਹ ਇਸ ਚੀਜ਼ ਨਾਲ ਮੈਂ ਐਗਰੀ ਕਰਦੀ ਹਾਂ।
ਸੋ ਬਿਲਕੁਲ ਹੋਰ ਗੱਲਬਾਤ ਕਰਦੇ ਹਾਂ ਕਿ ਕਿਵੇਂ ਦਾ ਲੱਗ ਰਿਹਾ। ਵੀਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਬਾਬਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ, ਸਿੱਖ ਫੈਮਿਲੀ ਚੋਂ ਬਿਲੋਂਗ ਕਰਦੇ ਹੋ।
ਹਾਂਜੀ। ਹਾਂਜੀ ਹਾਂਜੀ।
ਕੇਸ ਕਿਉਂ ਕਟਾਉਂਦੇ ਹੋ ਜੀ?
ਇਹਦੇ ਭਾਜੀ ਉਹਨਾਂ ਨੂੰ ਅਸੀਂ ਤਾਂ ਭਾਜੀ ਰੱਖੇ ਨਾ, ਹੁਣ ਆਪਣੀ ਸੋਚ ਉਹਨਾਂ ਦੀ।
ਨਹੀਂ, ਤੁਸੀਂ ਕੇਸ ਕਿਉਂ ਕਟਾਉਂਦੇ? ਦਾੜੀ ਕਟਾਈ ਹੋਈ ਹੈ ਤੁਸੀਂ।
ਦਾੜੀ ਭਾਜੀ ਇਹ ਉੱਦਾਂ ਹੀ ਮੈਂ ਵਧੀਆ ਜੀ ਚੰਗੀ ਤਰ੍ਹਾਂ।
ਵਧੀਆ ਆਜੂ ਤੇ ਉਸ ਤਰ੍ਹਾਂ ਵਧੀਆ ਨਹੀਂ ਸੀ ਆ ਰਹੀ ਕਿ ਕੈਂਚੀ ਲਾ ਕੇ ਵਧੀਆ ਹੋ ਜਾਂਦੀ ਹੈ?
ਹਾਂਜੀ। ਉੱਦਾਂ ਕਦੀ ਕਿਤੇ ਕਦੀ ਕਿਤੇ ਵਾਲ ਹੀ ਮਾੜੇ ਜਿਹੇ।
ਮਤਲਬ ਤੁਹਾਨੂੰ ਲੱਗਦਾ ਕੈਂਚੀ ਲਗਾ ਕੇ ਅਸੀਂ ਸੋਹਣੇ ਦਿਖਾਂਗੇ, ਸੋਹਣੇ ਦਿਖਣ ਦੇ ਚੱਕਰ 'ਚ ਅਸੀਂ ਇਤਿਹਾਸ ਭੁੱਲਦੇ ਜਾ ਰਹੇ ਹਾਂ ਜੀ।
ਨਹੀਂ ਨਹੀਂ ਭਾਜੀ, ਉਹ ਗੱਲ ਨਹੀਂ ਜੇ। ਇੱਦਾਂ ਕਦੋਂ ਇੱਥੇ ਆ, ਕੋ ਇੱਥੇ ਵਾ, ਇੱਦਾਂ ਥੋੜ੍ਹੇ ਵਧੀਆ ਆ ਜਾਂਦੇ ਆ।
ਵਧੀਆ, ਮਤਲਬ ਸ਼ੌਂਕੀ ਲੱਗਣਾ ਚਾਹੀਦਾ ਬੰਦਾ,
ਹਾਂਜੀ। ਸ਼ੌਂਕੀ ਭਾਜੀ ਨਹੀਂ ਨਹੀਂ।
ਸੋਹਣਾ ਲੱਗਣਾ ਚਾਹੀਦਾ।
ਆ ਜਿੱਦਾਂ
ਸਾਹਿਬਜ਼ਾਦੇ ਦੇ ਨਾਮ ਪਤਾ ਹੈ ਜੀ?
ਨਹੀਂ ਭਾਜੀ।
ਇੱਕ ਵਾਰ ਕੈਮਰੇ 'ਚ ਦੇਖ ਕੇ ਗੱਲ ਕਰ ਲਈਏ। ਸਾਹਿਬਜ਼ਾਦੇ ਦੇ ਨਾਮ ਪਤਾ ਜੀ ਸਾਨੂੰ?
ਨਹੀਂ ਭਾਜੀ।
ਘਰਦਿਆਂ ਨੇ ਦੱਸਿਆ ਕਦੀ?
ਕਰ ਦੇਣਾ ਨਹੀਂ ਭਾਜੀ।
ਘਰਦਿਆਂ ਨੇ ਨਹੀਂ ਦੱਸਿਆ। ਮੈਂ ਕਹਿੰਦਾ ਸ਼ਰਮ ਦੀ ਗੱਲ ਹੈ, ਸਾਨੂੰ ਨਹੀਂ ਪਤਾ, ਨਾ ਸਾਨੂੰ ਘਰਦਿਆਂ ਨੇ ਦੱਸਿਆ, ਨਾ ਕਦੇ ਸਕੂਲ। ਵੇਖ ਲਓ ਹੁਣ ਭੱਜਦੇ ਨਜ਼ਰ ਆ ਰਿਹਾ, ਹੁਣੇ ਰੀਲਾਂ ਬਣਾ ਰਹੇ ਸੀਗੇ। ਮੈਨੂੰ ਲੱਗਦਾ ਕਿ ਕੁਝ ਗੱਲਾਂ, ਕੁਝ ਸਵਾਲ ਸਾਨੂੰ ਸਾਡੇ ਮਾਪਿਆਂ ਕੋਲੋਂ ਜਾਣਨ ਦੀ ਲੋੜ ਹੈ। ਕਿਉਂ ਨਹੀਂ ਅਸੀਂ ਇਤਿਹਾਸ ਜਾਣ ਪਾ ਰਹੇ? ਕਿੰਨੀ ਦੇਰ ਤੱਕ ਅਸੀਂ ਇਹ ਗੱਲਾਂ ਵੱਲ ਰਵਾਂਗੇ ਕਿ ਸਾਨੂੰ ਇਤਿਹਾਸ ਨਹੀਂ ਪਤਾ? ਸੋ ਗੱਲਬਾਤ ਵੀ ਕਰਾਂਗੇ, ਕਿਉਂਕਿ ਜਿਸ ਤਰੀਕੇ ਅਸੀਂ ਸਾਹਿਬਜ਼ਾਦੇ ਦੇ ਨਾਮ ਪੁੱਛਦੇ ਹਾਂ ਤਾਂ ਕਿਤੇ ਨਾ ਕਿਤੇ ਨੌਜਵਾਨ ਜਿਹੜੇ ਭੱਜਦੇ ਹੋਏ ਨਜ਼ਰ ਆਉਂਦੇ ਨੇ। ਸੋ ਜਦ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਨੂੰ ਇਹੀ ਗੱਲ ਹੁੰਦੀ ਹੈ ਅਕਸਰ ਮਨ ਦੇ ਵਿੱਚ ਕਿ ਇਤਿਹਾਸ ਜਾਣਨਾ ਬਹੁਤ ਜ਼ਰੂਰੀ ਹੈ। ਵੱਡੀਆਂ ਸ਼ਹਾਦਤਾਂ, ਲਾਸਾਨੀ ਸ਼ਹਾਦਤ, ਅੱਜ ਅੱਠ ਪੋਹ ਜਿਸ ਦਿਨ ਵੱਡੇ ਸਾਹਿਬਜ਼ਾਦਾ ਦੀ ਸ਼ਹਾਦਤ ਹੋਈ, ਅਠਾਰਾਂ ਸਾਲ ਦੀ ਉਮਰ ਦੇ ਵਿੱਚ ਅੱਜ ਅਸੀਂ ਰਜਾਈਆਂ 'ਚ ਬੈਠੇ ਹਾਂ। ਇੱਕ ਉਹ ਅਠਾਰਾਂ ਸਾਲ, ਸਤਾਰਾਂ ਸਾਲ ਦੀ ਉਮਰ ਬਾਬਾ ਅਜੀਤ ਸਿੰਘ ਜੀ ਦੀ, ਜਿਨ੍ਹਾਂ ਨੇ ਇਸ ਉਮਰ ਦੇ ਵਿੱਚ ਸ਼ਹਾਦਤ ਕੀਤੀ, ਬਹੁਤ ਵੱਡੀ ਗੱਲ ਹੈ। ਸਾਹਿਬਜ਼ਾਦਾ ਬਾਬਾ ਜੁਝਾਰ ਜੁਝਾਰ ਸਿੰਘ ਜੀ ਦੀ ਗੱਲ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਤੇਰਾਂ ਤੋਂ ਚੌਦਾਂ ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਪਾ ਜਾਣੀ। ਅੱਜ ਵੀ ਗੱਲ ਕਰਦੇ ਆ ਗੱਚ ਭਰ ਆਉਂਦਾ, ਕਿਤੇ ਨਾ ਕਿਤੇ ਸਾਡਾ ਵੀ ਮਨ ਭਾਵੁਕ ਹੋ ਜਾਂਦਾ ਗੱਲਬਾਤ ਕਰਦੇ ਆ, ਕਿਉਂਕਿ ਸ਼ਬਦ ਜਦ ਅਸੀਂ ਉਹ ਲੈਂਦੇ ਆ ਤਾਂ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਉਹ ਗੱਲਾਂ ਆ ਜਾਂਦੀਆਂ ਨੇ ਜੋ ਅਸੀਂ ਉਸ ਸਤਾਰਾਂ ਸੌ ਚਾਰ ਈਸਵੀ ਦੀ ਯਾਦ ਕਰਦੇ ਆ ਸਾਹਿਬਜ਼ਾਦਿਆਂ ਦੀ। ਸੋ ਮਾਫੀ ਚਾਹੁੰਦੇ ਆ ਕਿਉਂਕਿ ਸਾਡਾ ਵੀ ਕਿਤੇ ਨਾ ਕਿਤੇ ਗੱਚ ਭਰ ਆਉਂਦਾ ਇਹਨਾਂ ਗੱਲਾਂ ਦੇ ਵਿੱਚ। ਸੋ ਗੱਲਬਾਤ ਵੀ ਕਰਦੇ ਆ ਕਿ ਕਿਸ ਤਰੀਕੇ ਹੋਰ ਇੱਥੇ ਸਿੰਘ ਮੌਜੂਦ ਨੇ, ਕਿਉਂਕਿ ਦੇਖ ਸਕਦੇ ਇੱਕ ਬੰਨੇ ਲੋਕ ਇੱਥੇ ਆਈਸਕ੍ਰੀਮ ਨਾਲ ਖੇਡਣ ਵੀ ਆਉਂਦੇ ਆ, ਕਿਉਂਕਿ ਅਸੀਂ ਅਕਸਰ ਇੰਸਟਾਗ੍ਰਾਮ ਤੇ ਵੀਡੀਓਜ਼ ਦੇਖਦੇ ਆ। ਤਾਂ ਹੋਰ ਵੀਰ ਹੁਣੀ ਇੱਥੇ ਮੌਜੂਦ ਹੈ, ਗੱਲਬਾਤ ਵੀ ਕਰਦੇ ਆ ਕਿ ਕਿਸ ਤਰੀਕੇ। ਵੀਰੇ ਗੱਲਬਾਤ ਕਰ ਲਈਏ ਜੀ ਦੋ ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ ਜੀ, ਸਿੱਖ ਫੈਮਿਲੀ ਚੋਂ ਬਿਲੋਂਗ ਕਰਦੇ ਹੋ, ਦਾੜੀ ਕਿਉਂ ਕਟਾਉਂਦੇ ਹੋ ਜੀ?
ਭਾਜੀ ਉਹਦਾ ਮੈਂ ਹਾਲਾ ਮੋਨਾ ਜੀ।
ਹਾਂਜੀ, ਮੋਨਾ ਹੀ ਹੈ।
ਮੋਨਾ ਜੀ ਮੈਂ।
ਤੇ ਮਤਲਬ ਬੜੀ ਟੌਰ ਨਾਲ ਆਖ ਰਹੇ ਹੋ, ਸਿੰਘ ਲੱਗਦਾ ਨਾਮ ਪਿੱਛੇ ਤੇ ਮੋਨੇ ਆ ਅਸੀਂ, ਟੌਰ ਨਾਲ ਆਖਦੇ ਹੋ।
ਨਾ ਨਾ ਜੀ, ਸਰਦਾਰ ਨਾ ਨਾ ਜੀ।
ਫਿਰ ਦਸਤਾਰ ਕਿਉਂ ਸਜਾਈ ਹੈ? ਮਤਲਬ ਫਿਰ ਕੇਸ ਵੀ ਰੱਖੀ ਨਾ ਅਸੀਂ, ਠੰਡ ਤੋਂ ਬਚਣ ਵਾਸਤੇ ਬੰਨੀ ਹੈ?
ਹਾਂਜੀ ਹਾਂਜੀ, ਰੱਖਣੇ ਆ ਜੀ। ਨਾ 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 ਜੀ, ਬਸ ਜੀ ਮੱਥਾ ਟੇਕਣਾ ਤਾਂ ਨਹੀਂ, ਕੇਸ ਰੱਖਣੇ ਆ ਹੁਣ, ਕੇਸ ਰੱਖਣੇ।
ਫਿਰ ਕਾਹਦੇ ਲਈ ਬੰਨੀ ਹੈ? ਮੱਥਾ ਟੇਕਣ ਵਾਸਤੇ। ਕਿੰਨੀ ਉਮਰ ਹੈ ਤੁਹਾਡੀ?
ਸੋਲਾਂ ਸਾਲ ਜੀ।
ਸੋਲਾਂ ਸਾਲ। ਹਲੇ ਸੋਚ ਰਹੇ ਕੇਸ ਰੱਖਣੇ?
ਨਾ ਨਾ ਜੀ, ਬਸ ਰੱਖਣੇ ਕਰ ਦੇਣੇ ਸ਼ੁਰੂ ਹੁਣ ਤੇ।
ਘਰਦਿਆਂ ਨੇ ਰੱਖੇ ਹੋਏ ਆ?
ਹਾਂਜੀ।
ਤੁਸੀਂ ਕਿਉਂ ਕਟਾ ਲਏ ਫਿਰ?
ਬਸ ਰੱਖ ਲੈਣੇ।
ਘਰਦਿਆਂ ਨੇ ਆਖਿਆ ਕਟਾ ਲਓ?
ਨਾ ਨਾ ਜੀ।
ਮਰਜ਼ੀ ਨਾਲ ਹੀ?
ਹਾਂਜੀ।
ਕਿਸੇ ਨੇ ਆਖਿਆ ਸੀ ਕੱਟਣ ਨੂੰ ਜਾਂ ਉਤਰਾ ਹੀ ਆਪੇ ਕਟਾ ਲਏ?
ਆਪੇ ਜੀ। ਹਾਂਜੀ।
ਇਹ ਦੇਖ ਸਕਦੇ ਹੋ ਕਿ ਮਾਪਿਆਂ ਦੀ ਇੱਕ ਕਹਿਣੇ 'ਚ ਵੀ ਨਹੀਂ ਹੈ, ਬੱਚਾ ਕਹਿੰਦਾ ਮੈਂ ਆਪਣੀ ਮਰਜ਼ੀ ਨਾਲ ਹੀ ਕਟਾ ਲਈ।
ਸ਼ੁਰੂ ਤੋਂ ਹੀ ਕਟਾਏ ਤੇ ਜੀ ਤਾਂ।
ਅੱਛਾ, Chaar Sahibzaade ਦੇ ਨਾਮ ਤਾਂ ਪਤਾ ਹੋਣਗੇ ਜੀ, ਸੁਣਾ ਦਿਓ ਇੱਕ ਵਾਰ।
ਹਾਂਜੀ। ਬਾਬਾ ਅਜੀਤ ਸਿੰਘ ਜੀ, ਬਾਬਾ ਫਤਿਹ ਸਿੰਘ, ਜ਼ੋਰਾਵਰ ਸਿੰਘ, ਜੁਝਾਰ ਅਜੀਤ ਸਿੰਘ ਨਾਲੇ ਜੀ ਇਹ ਜ਼ੋਰਾਵਰ ਸਿੰਘ।
ਵੱਡੇ ਸਾਹਿਬਜ਼ਾਦੇ ਕਿਹੜੇ ਸੀਗੇ? ਜੋਰਾਵਰ ਸਿੰਘ ਜੀ ਤੇ ਛੋਟੇ ਸੀਗੇ ਜੀ।
ਨਹੀਂ, ਹਾਂਜੀ, ਅਜੀਤ ਸਿੰਘ ਨਾਲ ਜੁਝਾਰ ਸਿੰਘ।
ਮੈਂ ਦੇਖ ਰਿਹਾ ਜਦੋਂ ਦਾ ਤੁਸੀਂ ਉੱਥੋਂ ਭੱਜਦੇ ਆ ਰਹੇ, ਤੁਸੀਂ ਫੋਨ ਦੇ ਵਿੱਚ ਸਰਚ ਕਰਦੇ ਹੋਵੋਗੇ।
ਨਾ ਨਾ ਜੀ, ਇੱਦਾਂ ਦਾ ਪਤਾ ਜੀ ਚਾਰ ਇਹ ਉਮਰ ਨਹੀਂ ਪਤਾ ਜੀ।
ਕਿੰਨੀ ਉਮਰ ਸੀ ਸਾਹਿਬਜ਼ਾਦਾ ਜੀ? ਉਮਰ ਨਹੀਂ ਆਪਣੀ ਯਾਦ ਹੈ?
ਹਾਂਜੀ ਹਾਂਜੀ।
ਬੇਬੇ ਬਾਪੂ ਦੀ ਯਾਦ ਹੈ?
ਹਾਂਜੀ ਹਾਂਜੀ।
ਉਹਨਾਂ ਦੀ ਕਿਉਂ ਨਹੀਂ ਯਾਦ?
ਸ਼ਰਮ ਦੀ ਗੱਲ ਹੈ, ਨਾ ਤਾਂ ਸਾਨੂੰ ਕਦੇ ਮਾਪਿਆਂ ਨੇ ਦੱਸਿਆ, ਨਾ ਸਾਨੂੰ ਸਕੂਲ ਦੇ ਵਿੱਚ ਕੋਈ ਦੱਸ ਰਿਹਾ, ਅਸੀਂ ਜਾਣ ਕਿੱਥੋਂ ਰਹੇ ਹਾਂ? ਨਾ ਤਾਂ ਸਾਨੂੰ ਰੀਲਾਂ ਬਣਾਉਣੀਆਂ ਸਾਡੇ ਘਰ ਦੇ ਦੱਸਦੇ ਆ, ਨਾ ਸਾਨੂੰ ਸਕੂਲ ਵਾਲੇ ਰੀਲਾਂ ਬਣਾਉਣੀਆਂ ਦੱਸਦੇ ਆ, ਪਰ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਚਾਰ ਜਣਿਆਂ ਨੇ ਰੀਲ ਬਣਾਈ ਹੈ, ਅਸੀਂ ਕਿਵੇਂ ਬਣਾਉਣੀ ਹੈ, ਅਸੀਂ ਸਲੋਮੋ ਕਿਵੇਂ ਬਣਾਉਣੀ ਹੈ, ਅਸੀਂ ਸਿਨੇਮੈਟਿਕ ਕਿਵੇਂ ਬਣਾਉਣੀ ਹੈ। ਪਰ ਅਸੀਂ ਇਹ ਜ਼ਰੂਰ ਜਾਣਨਾ ਕਿ ਕਿਤੇ ਨਾ ਕਿਤੇ ਜੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਸਾਡਾ ਇਤਿਹਾਸ ਹੈ, ਉਹ ਜਾਣਨਾ। ਇੱਕ ਵਾਰ ਆਖਰੀ ਵਾਰ ਦੋ ਚਾਰ ਸੰਗਤ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਿਰ ਤੇ ਦਸਤਾਰਾਂ ਸੋਹਣੀਆਂ ਲੱਗਦੀਆਂ ਨੇ, ਕੇਸ ਕੱਟੇ ਹੋਣ, ਦਾੜੀ ਕੱਟੀ ਹੋਵੇ ਤਾਂ ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਜੀਤ।
ਸੁਖਜੀਤ ਜੀ, ਸਾਹਿਬਜ਼ਾਦੇ ਦੇ ਨਾਮ ਪਤਾ ਹੈ ਜੀ?
ਹਾਂਜੀ।
ਸੁਣਾ ਦਿਓ ਜੀ।
ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ।
ਇੱਕ ਵਾਰ ਉਧਰ ਆ ਜਾਈਏ, ਲਾਈਟ ਵੱਲ ਥੋੜੀ ਗੱਲਬਾਤ ਕਰਨ ਲਈ ਆ ਜਾਓ ਜੀ, ਕਿਉਂਕਿ ਇਹ ਦੇਖ ਸਕਦੇ ਹੋ ਜਿਹੜੀ ਰੇਲ ਗੱਡੀ ਤੁਸੀਂ ਦੇਖ ਰਹੇ ਹੋ, ਇਸ ਦੇ ਵਿੱਚ ਵੀ ਸ਼ਬਦ ਚੱਲ ਰਹੇ ਸਾਹਿਬਜ਼ਾਦੇ ਦੇ ਰਿਲੇਟਡ, ਇਹਦੇ ਨੇੜੇ ਤੇੜੇ ਵੀ ਚੱਲ ਰਹੀ। ਤਾਂ ਜਿਸ ਉਮਰ ਦੇ ਵਿੱਚ ਬਜ਼ੁਰਗਾਂ ਦੇ ਗੋਡੇ ਰੁਕ ਜਾਂਦੇ ਆ, ਉਹਨਾਂ ਦਿਨਾਂ ਦੇ ਵਿੱਚ ਮਾਤਾ ਗੁਜਰ ਜੀ ਦਾ ਇਸ ਦੁਨੀਆ ਲਈ, ਇਸ ਪੰਥ ਦੇ ਲਈ ਸ਼ਹਾਦਤ ਕਰਨੀ ਬਹੁਤ ਵੱਡੀ ਗੱਲ ਹੈ। ਵੀਰੇ, ਮੈਂ ਪੁੱਛਣਾ ਚਾਹੁੰਦਾ, ਬੱਚਿਆਂ ਨੂੰ ਇਤਿਹਾਸ ਕਿਉਂ ਨਹੀਂ ਯਾਦ ਹੈਗਾ, ਤੁਹਾਨੂੰ ਕਾਰਨ ਕੀ ਲੱਗਦਾ ਜੀ?
ਕਾਰਨ ਅੱਜ ਕੱਲ੍ਹ ਜਿਵੇਂ ਮੋਬਾ ਮੋਬਾਈਲ ਆ ਜੀ, ਉਹ ਉਹ ਕਾਰਨ ਆ ਮੇਨ। ਜਿਹੜਾ ਵੀ ਬੱਚਿਆਂ ਨੂੰ ਜਿਹੜਾ ਪ੍ਰਾਈਵੇਟ ਸਕੂਲ 'ਚ ਵੱਡੇ ਸਕੂਲ ਦੇ ਵਧ ਵਧੀਆ ਪੜ੍ਹਾਈ ਵਾਸਤੇ ਬਾਹਰ ਭੇਜ ਦਿੰਦੇ ਆ, ਉਹ ਕਾਰਨ ਹੋ ਸਕਦਾ ਜੀ। ਆਹੀ ਕਾਰਨ।
ਲੱਗਦਾ ਨਹੀਂ ਅੱਜ ਕੱਲ੍ਹ ਮਾਵਾਂ ਵੀ ਮਾਡਰਨ ਹੋ ਗਈਆਂ, ਫੋਨ ਫੜਾਤਾ ਬੱਚੇ ਨੂੰ, ਤੂੰ ਆਪਣਾ ਕੰਮ ਕਰ, ਮੈਂ ਆਪਣਾ ਮਾਸੀ ਨਾਲ ਗੱਲ ਕਰਦੀ ਹਾਂ ਫੋਨ ਤੇ।
ਹਾਂਜੀ। ਬਚਪਨ ਤੋਂ ਹੀ ਆਈ, ਬਚਪਨ ਤੋਂ ਹੀ ਫੋਨ ਫੜਾ ਦਿੰਦੇ, ਬੱਚਾ ਖੇਡ ਲਏ, ਫੋਨ ਵੇਖ ਲਏ, ਸਾਨੂੰ ਤੰਗ ਨਾ ਕਰਨ। ਆ ਇਸੇ ਕਰਕੇ ਬੱਚਿਆਂ ਨੂੰ ਇਤਿਹਾਸ ਬਾਰੇ ਕੋਈ ਪਤਾ ਨਹੀਂ ਲੱਗਦਾ, ਆਹੀ ਕਾਰਨ।
ਸੋ ਬਿਲਕੁਲ ਕਿਤੇ ਨਾ ਕਿਤੇ ਗਲਤੀਆਂ ਸਾਡੀਆਂ ਆਪਣੀਆਂ, ਤਾਂ ਜੋ ਅਸੀਂ ਇਤਿਹਾਸ ਨਹੀਂ ਯਾਦ ਰੱਖ ਪਾ ਰਹੇ। ਬਹਾਨੇਬਾਜ਼ੀ ਸਾਡੇ ਕੋਲ ਹੈਗੀ ਹੈ ਕਿ ਸਾਨੂੰ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਪਤਾ, ਸਾਨੂੰ ਗੁਰੂ ਗੋਬਿੰਦ ਪਾਤਸ਼ਾਹ ਜੀ ਦਾ ਵਾਰਿਆ ਸਰਬੰਸਦਾਨੀ ਆਖਿਆ ਜਾਂਦਾ ਗੁਰੂ ਗੋਬਿੰਦ ਪਾਤਸ਼ਾਹ ਜੀ ਨੂੰ। ਪੰਥ ਦੇ ਲਈ, ਦੁਨੀਆ ਦੇ ਲਈ, ਇਸ ਮਨੁੱਖਤਾ ਦੇ ਲਈ ਪੰਥ ਆਪਣਾ ਪਰਿਵਾਰ ਵਾਰ ਦਿੱਤਾ। ਧੰਨ ਧੰਨ ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਜੀ, ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਦੇ ਦਰ ਤੇ ਅੱਜ ਵੀ ਕਿਸੇ ਨੇ ਆ ਕੇ ਇਹ ਨਹੀਂ ਆਖਿਆ ਕਿ ਅਸੀਂ ਅਰਦਾਸ ਕਰਕੇ ਚੱਲਦੇ ਹਾਂ, ਪਰ ਇੱਥੇ ਰੀਲਾਂ ਜ਼ਰੂਰ ਬਣਾ ਰਹੇ ਆ। ਉਹਨਾਂ ਦੇ ਪੜਪੋਤਿਆਂ ਦੀ ਸ਼ਹਾਦਤ ਹੈ, ਯਾਦ ਰੱਖਣੀ ਬਹੁਤ ਲਾਜ਼ਮੀ ਹੈ। ਇੱਕ ਵਾਰ ਆਪਣੇ ਮਨ ਤੋਂ ਪੁੱਛਿਓ, ਕਿਤਾਬਾਂ ਦੇ ਵਿੱਚ ਇਤਿਹਾਸ ਨਹੀਂ ਪੜ੍ਹਾਇਆ ਜਾ ਰਿਹਾ, ਫਿਰ ਵੀ ਕੁਝ ਲੋਕ ਯਾਦ ਰੱਖ ਰਹੇ ਹੈ। ਉਹ ਲੋਕਾਂ ਦਾ ਇਤਿਹਾਸ ਯਾਦ ਰੱਖਣਾ ਸਾਡੇ ਲਈ ਬੜੀ ਵਧੀਆ ਗੱਲ ਹੈ, ਪਰ ਜੋ ਨਹੀਂ ਯਾਦ ਰੱਖ ਰਹੇ ਉਹ ਆਪਣੇ ਤੋਂ ਇੱਕ ਵਾਰ ਇਹ ਸਵਾਲ ਜ਼ਰੂਰ ਪੁੱਛ ਕੇ ਦੇਖਣਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, Amritsar.